ਸ਼ਿਕਾਰੀ ਆਏ ਆ, ਇੱਕ ਨੰਬਰ ਸ਼ਿਕਾਰੀ।
ਆ ਭੋਜਪੁਰੀ ਫਿਲਮ ਵਾਲੇ ਲੈ ਆਏ ਤਾਂ।
ਦੇਖੋ ਜੀ ਪੰਮਾ ਬਹੁਤ ਡਰਦਾ। ਸਤਿ ਸ੍ਰੀ ਅਕਾਲ ਜੀ।
ਨਾ ਡਰਦਾ ਡਰਦਾ ਨਹੀਂ ਬਾਈ। ਸਤਿ ਸ੍ਰੀ ਅਕਾਲ ਜੀ।
ਹਾਂ,
ਇਹਨੂੰ ਪਹਿਲਾਂ ਕਹਿਤਾ ਬਾਈ, ਅੰਦਰ ਇਲਾਜ ਤੈਂ ਕਰਾਉਣਾ ਜੇ ਸੂਰਾਂ ਨੇ ਢਾਲ ਲਈ।
ਹਲਾ ਲਾ
ਬਹਿ ਜਾ, ਲਾ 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 ਲਿਆ। ਉਦੋਂ ਬੈਨ ਨੂੰ ਦੇਖ ਕੇ ਡਰਾਤੇ ਸਾਰੇ ਹੀ।
ਬੈਣ ਨਹੀਂ ਆਉਂਦੀ ਹੋਣੀ ਹੁਣ, ਗਿਰ ਗਿਆ ਨਾ। ਲੰਘ ਕੇ ਆ ਗਏ ਆਪਾਂ ਆ ਵੀ ਇੱਕ ਸਾਈਡ ਨੂੰ ਗਏ ਲੰਘ ਕੇ।
ਇਹ ਲਾ ਕੇ ਦੁਨੇ।
ਲੈ,
ਨਹੀਂ ਨਹੀਂ, ਮੇਰੀ ਗੱਲ ਸੁਣ ਲੈ, ਸਾਈਡ ਨੂੰ ਜਿੱਥੇ ਨੂੰ ਪੈੜਾਂ ਗਈਆਂ ਵੀ ਉੱਥੇ ਵੀ ਨਹੀਂ ਮੂੰਹ ਮਾਰਿਆ ਉਹਨਾਂ ਨੇ।
ਖਾਣਾ ਪਚਾਸੀ ਵੀ ਅਠਾਰਾਂ ਵੀ
ਇਹਦਾ ਚੱਲ ਹੈ ਤਕੜਾ, ਇਹ ਵੀ ਕੱਦ ਬਹੁਤ ਇਹਦਾ ਵੀ।
ਹੂੰ
ਇਹਦਾ ਕੱਦ ਹੈਗਾ।
ਹਾਂ ਜਾਨੀ
ਹਾਂ
ਉਧਰ ਕੰਮ ਜ਼ਿਆਦਾ ਹੈ
ਉਹ ਉਹਦਾ ਚੱਕਰ ਹੋਰ ਵੀ ਹੈ, ਤੈਨੂੰ ਮੈਂ ਦੱਸਦਾ।
ਜੀ। ਬਾਈ ਮਿਲੋ ਸੁਖੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਉੱਧਰ ਆ ਗਏ ਬਾਈ, ਸ਼ਿਕਾਰੀ ਆਏ ਆ, ਇੱਕ ਨੰਬਰ ਸ਼ਿਕਾਰੀ।
ਆ ਭੋਜਪੁਰੀ ਫਿਲਮ ਵਾਲੇ ਲੈ ਆਏ ਤਾਂ।
ਦੇਖੋ ਜੀ ਪੰਮਾ ਬਹੁਤ ਡਰਦਾ। ਸਤਿ ਸ੍ਰੀ ਅਕਾਲ ਜੀ।
ਨਾ ਡਰਦਾ ਡਰਦਾ ਨਹੀਂ ਬਾਈ। ਸਤਿ ਸ੍ਰੀ ਅਕਾਲ ਜੀ।
ਹਾਂ,
ਇਹਨੂੰ ਪਹਿਲਾਂ ਕਹਿਤਾ ਬਾਈ, ਅੰਦਰ ਇਲਾਜ ਤੈਂ ਕਰਾਉਣਾ ਜੇ ਸੂਰਾਂ ਨੇ ਢਾਲ ਲਈ, ਜੇ ਬਚ ਗਏ
ਜੇ ਬਾਕੀ ਕਿਸਮਤ ਆ।
ਹਥਿਆਰ ਤਾਂ ਦੇ ਲੈ ਕਹੇ ਜੇ ਆ, ਬਚੂਗਾ ਹੀ ਨਹੀਂ ਹਲੇ।
ਆ ਪੰਜਾਂ ਵਾਲੇ ਗੰਨੇ ਵਾਲੇ ਆ ਇਹ।
ਹਾਂ, ਸੂਰ ਨੇ ਉਹ ਮਾਰਨੇ ਭਗਾ ਕੇ।
ਹਾਂ, ਗੰਨੇ ਵਾਲੇ ਆ ਹਥਿਆਰ ਇਹ।
ਮੈਂ ਕਹਿੰਦਾ ਚਾਹੇ ਰੋਟੀ ਰੱਖ ਕੇ ਖਾ ਲੈ ਤੇ ਪਰ
ਦੇ ਤਾਂ ਸਹੀ।
ਦੇਖ ਤਾਂ ਸਹੀ।
ਹੂੰ
ਬੱਚਾ ਉਹ ਔਖੇ ਵੇਲੇ ਜਦ ਚੱਕ ਲਿਆ ਸਲੰਗਾ ਮੈਂ।
ਆ ਫਾਗਾ ਦੇਖ ਲੈ, ਪਤਾ ਕਿਹੜੇ ਕਿਹੜੇ ਸੰਨ ਕਿਹੜੇ ਸੰਨ ਤੇ ਰੱਖਿਆ ਪਿਆ। ਇਹਦਾ ਚੱਜ ਦਾ ਚਾਹੀਦਾ।
ਮੈਨੂੰ ਤਾਂ ਲੱਗਦਾ ਨਹੀਂ।
ਲੈ
ਸੂਆ ਕਿੱਥੇ?
ਹਾਂ, ਟੁੱਟ ਵੀ ਜਾਂਦਾ।
ਉਹ ਸੂਆ ਕਿੱਥੇ ਗੇਰਤਾ?
ਸੂਆ ਕਿੱਥੇ ਸੂਆ?
ਸੂਆ ਪਿਆ, ਉਹ ਪਿਆ ਸੁੱਕੀ, ਚੱਕ ਲੈ।
ਲੋ ਬਾਈ ਦੇਖਦੇ ਆ ਹੁਣ ਇੱਧਰ ਗੰਨੇ ਚ ਆਏ ਅੱਜ ਪੰਮੇ ਭਾਈ।
ਕਿਆ ਬਣਦਾ?
ਹਾਂ ਠੀਕ ਆ।
ਬਤੇਤੇ ਡਰ ਲੱਗਦਾ ਸਾਨੂੰ, ਨਹੀਂ ਡਰਾਉਣਾ ਸਾਨੂੰ। ਆ ਗਿਆ।
ਆ ਗਿਆ ਕਹਿੰਦਾ, ਕਹਿੰਦਾ ਆ ਗਿਆ ਹੈ, ਆ ਗਿਆ ਕਹਿੰਦਾ।
ਉਹੀ ਨਾ ਬਾਬਾ ਕਹਿੰਦੀ ਕਿਤੇ ਹੈ, ਕਿਤੇ ਉਹੀ ਕਹਿੰਦੇ ਆ ਗਿਆ।
ਬੜਾ ਹੀ ਲੱਗਾ, ਕਹਿੰਦਾ ਆਇਓ ਆਇਓ, ਬੜ ਲੱਗੇ ਸੁੱਕੀ ਆਏ ਆਏ ਬੈਠਾ ਬੈਠੇ ਸੀ।
ਚੱਲੀਏ ਫੇ ਕਿੱਧਰ ਤੇ ਲਾਈਏ ਬੇਟਾ?
ਲਾਗ ਲਾਗ ਦੇਖੋ ਪਹਿਲਾਂ ਪੈੜ ਲਾਗ ਲਾਗ
ਪਹਿਲਾਂ ਸੂਰ ਦੀਆਂ ਪੈਣਾ ਦੇਖਾ ਜਾ। ਇੱਧਰ ਨੂੰ ਆਜੋ, ਉਰੀ ਨੂੰ ਆਜੋ, ਆਇਆ
ਆਪਾਂ ਨੂੰ ਵੈਸੇ ਬੂਟ ਪਾਉਣੇ ਚਾਹੀਦੇ ਤੇ।
ਹੂੰ
ਵਿੱਚ ਸੁੱਖੀ ਕੁਝ ਨਹੀਂ ਹੈਗਾ, ਵਿੱਚ ਤਾਂ ਸਾਫ਼ ਆ ਜਮਾਂ ਹੀ।
ਨਹੀਂ ਹੈਗਾ ਕੰਡਾ ਕੁੰਡਾ ਕੁਝ ਨਹੀਂ,
ਬਾਹਰੇ ਦੇਖ ਕੇ ਤੁਰਿਓ ਬਾ ਮਾੜਾ ਜਿਹਾ।
ਪਤਾ ਕੀ ਗੱਲ ਆ, ਚੱਲ ਆਹ ਮੌਸਮ ਆ ਤਾਂ ਸੱਪ ਸਲੂਕੀ ਵੀ ਨਾ ਠੰਡ ਵਿੱਚ ਇਕੱਠਾ ਹੋ ਕੇ ਬੈਠੇ ਰਹਿੰਦੇ ਆ।
ਸੱਪ ਕਿੱਥੇ ਨਿਕਲਦੇ ਹੁਣ?
ਹਾਂ, ਹੁਣ ਨਹੀਂ ਨਿਕਲਦਾ।
ਹੁਣ ਸੱਪ ਸੁੱਪ ਕੋਈ ਨਹੀਂ ਨਿਕਲਦਾ ਹੈਗਾ।
ਗੰਨਾ ਗਿਰ ਗਿਆ ਸਾਰੇ ਅਠਾਰਾਂ ਬਾਈ, ਗੋਡਣੀ ਲਾ ਗਿਆ। ਟਟੀਰੀ ਬੋਲੀ ਜਾਨਵਰ ਹੋਊਗਾ।
ਲੈ ਹਾਂ, ਬਸ ਕਰ।
ਓਏ ਰਾਤ ਨੂੰ ਚੱਲੇ ਇੱਕ ਵਾਰੀ ਅਸੀਂ ਰਾਤ ਨੂੰ ਹੈ ਕਹਿਣਾ ਕਾਲਾ ਕਹਿੰਦਾ
ਉਹ ਜੁੱਤੇ
ਇਹਦੇ ਨਾਲ ਤੋਰੇ ਨੂੰ ਆ ਜਾ, ਇੱਥੇ ਨੂੰ ਆ ਜਾ, ਆ ਜਾ।
ਕਹਿੰਦਾ ਆਇਆ ਖੇਤ ਆ ਗਿਆ, ਉਹ ਖੇਤ ਆ ਗਿਆ।
ਉਹ ਖੇਤ ਆ ਗਏ, ਖੜ ਜਾ ਪੰਮੇ ਭਾਈ। ਆ ਵੀ ਸਫਾਈ ਹੁੰਦੀ ਜਾਣ ਦੇ ਨਾਲ।
ਜੈਲੇ ਬਣਾ ਮਾਦਾ ਮਾਦਾ ਆ ਬਿੱਲੀ।
ਚੱਲ ਮੁੰਡੇ,
ਹਿੰਮਤ ਕਿਸੇ ਜਿਹੜੀ ਹੈਗੀ ਜਿੱਥੇ ਤੇ ਨਿਕਲਿਆ ਆਇਆ ਦੇਖ ਲਈ।
ਲੈ ਲੈ, ਡਰੇ ਨਾ ਬੰਦਾ, ਜੇ ਡਰ ਗਿਆ ਮਰ ਗਿਆ ਬਸ।
ਅਸੀਂ ਤੇ ਕਹਿ
ਡਰੇ ਤਾਂ ਕਹਿੰਦਾ।
ਜੇ ਬੰਦਾ ਡਰ ਗਿਆ ਫਿਰ ਮਰ ਗਿਆ,
ਹੂੰ
ਉਹ ਡਰ ਗਿਆ ਡਰ ਗਿਆ ਨਾ, ਇਹ ਤਾਂ ਭਜਾਉਣਾ ਬਾਈ,
ਡਰਨੇ ਦਾ ਲੋੜ ਨਹੀਂ ਹੈ।
ਤੁਸੀਂ ਪੈੜ ਦੇਖੋ ਲਾਗ ਬੱਸ ਜਾਨਵਰ ਦੀ।
ਤੇ ਫਿਰ ਭਜਾਉਣਾ ਉਹਨੂੰ।
ਹਾਂ, ਅਸੀਂ ਮਾਰਨਾ ਥੋੜਾ।
ਸਾਤੇ ਸ਼ਿਕਾਰ ਸਕੂਲ ਕੋਈ ਨਹੀਂ ਹੋਣਾ ਹੈਗਾ।
ਸ਼ਿਕਾਰ ਵਾਲੇ ਥੋੜੇ ਹੋ ਸੀ, ਪੈੜ ਹੈ ਨਹੀਂ,
ਬੈਠ।
ਕੁੱਤੇ ਘੁੰਮੇ ਵੇ ਆ।
ਇਹ ਪਰਸੋਂ ਬੀਜੀ ਆ ਕਣਕ, ਪਰਸੋਂ ਪੈੜ ਪਾਉ ਪਰਸੋਂ ਤੋਂ ਬਾਅਦ ਦੀ ਪੈੜ ਦੇ ਸੁੱਕੀ ਨਿਗਾਹ ਰੱਖੀ ਹੁਣ।
ਮੈਨੂੰ ਆ ਤਾਂ ਕੁੱਤਿਆਂ ਦੀ ਆ।
ਹਾਂ ਭਾਈ ਕਿਆ ਵਿਚਾਰ ਆ ਤੇਰੇ?
ਛੱਡੇ ਵੀ ਤਾਂ ਹੈਗੇ ਤਿਆਰ ਸ਼ਿਕਾਰੀ ਹੁਣ ਤੁਸੀਂ ਵਿਚਾਰ।
ਸਭ ਤੋਂ ਬੜਾ ਸ਼ਿਕਾਰੀ ਸੂਏ ਵਾਲਾ।
ਆ ਦੂਆ ਦੇਖ ਲੈ,
ਦੂਆ ਤਾਂ ਆਪਣਾ ਕੈਮੀ ਕਰਕੇ ਆਇਆ, ਪੈਰਾਂ 'ਚ ਬੂਟ ਪਾਈ ਫਿਰਦਾ, ਹੱਥ 'ਚ ਦਾਤ।
ਅਸੀਂ ਚੱਪਲਾਂ ਜਾ
ਆਪਾਂ ਚੱਪਲਾਂ ਲੈ ਕੇ ਆ ਗਏ।
ਔਰ ਚੱਪਲਾਂ ਨਹੀਂ ਲਿਆਉਣਾ ਬੰਦਾ।
ਨਾ ਬੰਦਾ ਨਾ ਛੜੇ ਜੋਗਾ ਆ ਜੇ ਕਿ ਚੱਪਲ ਵਾਲੀ ਕਰਦਾ।
ਨੰਗੇ ਪੈਰੀ ਵੜਨਾ ਪੰਮੇ ਗੰਨੇ 'ਚ।
ਉਹ ਚੀਨਾ,
ਬੰਦੇ ਉਹ ਆਹ ਕਾਹਦੀ ਪੈੜ ਆ?
ਉਹ ਚੀਨੇ, ਓ ਚੀਨੇ,
ਕਹੀ ਲੈ ਕੇ ਆ ਜਾ।
ਉਹ ਇੱਧਰ ਨਿਗਾਹ ਰੱਖੀ ਸੀ ਗੰਨੇ 'ਚ ਮਾਰਨਾ ਵੀ ਯਾਰ ਬੰਦਾ ਨੱਠਿਆ ਕੋਈ ਕਿ ਨਹੀਂ ਨੱਠਿਆ। ਓ ਨਿਗਾਹ ਰੱਖੀ ਇੱਧਰ
ਬੋਲ ਵੀ ਬੈ।
ਬੂਗਾ।
ਉਹ ਜੇ ਸੂਰ ਨਿਕਲਿਆ ਇੱਧਰ ਨੂੰ ਦੱਸ ਦੀ। ਜਾਨਵਰ ਕਿਆ ਹੁੰਦਾ, ਸੂਰ ਕਹਿ ਉਹਨੂੰ।
ਆਓ ਜਾਨਵਰ ਆਓ।
ਉਹ ਖਬਰੇ ਗਏ ਨਾ, ਉਹਨੇ ਕਹਿਣਾ ਖਬਰੇ ਗਾਇ ਨਿਕਲਣੀ।
ਲਾਜ਼ਮੀ ਹੋਊਗਾ ਕੀ ਆਦੇ ਨਾਲ ਕੰਨੇ ਬਹੁਤ ਆ।
ਗੰਨਾ ਬਹੁਤ ਗਾੜਾ ਹੈ।
ਹਾਂ ਗਾੜਾ ਹੈ।
ਕਦਾ ਹੋ ਗਿਆ?
ਉਹ ਬਸ ਕਰ।
ਹੋ ਗਿਆ ਹੋ ਗਿਆ
ਉਹ ਗੰਨਾ ਟੁੱਟਦਾ ਸੁਣ ਜਾਣਾ।
ਸਹੀ ਆ ਤਾਂ ਯਾਰ ਹਸਵੀਰ ਮੈਨੂੰ ਮੈਂ ਨਹੀਂ ਵੀ ਹੁਣ ਉੱਧਰ ਆ ਕੇ ਲੱਗ ਗਏ ਇਹ
ਹਾਂ
ਆ ਪੈੜਾ ਹੈ
ਹੈ। ਕੁੱਤੇ ਦੀ ਭੈੜ ਆ ਇਹ,
ਇੱਥੇ ਦੀ ਬੰਮੇ ਇਹ ਉਹਨਾਂ ਦੀ ਤਾਂ ਨਾ
ਕੁੱਤੇ ਦੀ ਆ ਇਹ।
ਤੂੰ ਤਾਂ ਬੜੀ ਹੁੰਦੀ ਆ।
ਤੂੰ ਤਾਂ ਸਾਲਾ ਤੇਰਾ ਤਾਂ ਪਾਉਂਦਾ ਆ।
ਹਾਂ ਬੱਕਰੀ ਵਰਗੀਆਂ ਹੁੰਦੀਆਂ ਜਾਂ ਬੱਕਰੀ ਦੇ ਹੁੰਦੀ ਆ ਨਾ।
ਕੁਆਂਟਲ ਤਾਂ ਉਹ ਚ ਵਜਨ ਹੁੰਦਾ।
ਆਹ ਦੇਖ ਲਾ,
ਹਾਂ ਉਹ ਤਾਂ ਪ੍ਰੈਸ ਕਰਦੇ ਜਾਂਦੇ ਆ ਮਿੱਟੀ ਨੂੰ।
ਆਹ ਬਿੱਲੇ ਦੀ ਆ।
ਉਹ ਬਸ ਕਰ ਤੂੰ ਪੈ ਚ ਕਿਤੇ ਪੈੜਾਂ ਨੂੰ ਇੱਥੇ ਇਹ ਲੱਗਿਆ ਵਾ ਉਹਦੇ ਚ ਡਿਸਕਵਰੀ ਵਾਲਿਆਂ ਵਿੱਚ।
ਇਹ ਜੀ ਇੰਨਾ ਹੈ ਤੂੰ
ਆਹ ਇਹ ਡਿਸਕਵਰੀ ਵਾਲਿਆਂ ਚ ਬਿੱਲੇ ਦੀ ਪੈੜ ਵਾਲਾ ਦਾ ਕਿਤੇ ਉਹਦੇ ਬਣਾਉ ਲਿਖਿਆ ਵਾ।
ਪਰਾਂ ਤੇ ਆਓ ਪਚਾਸੀ ਨੂੰ ਸਿੱਧਾ
ਇੱਥੇ ਨੂੰ ਬੜੀ ਆਏ
ਉਹ ਸ਼ੁਰੂ ਤੇ ਵੜ ਜਾ ਕਬਰੀ ਲਾਈਨ ਨੂੰ।
ਸੈਂਟਰ 'ਚ ਰੱਖੋ।
ਤੇਰੀ ਸਿੱਧੀ ਆ ਉਹ।
ਉਹ ਉੱਧਰ ਤੇ ਬਾਟਾ ਤਰੋ ਯਾਰ ਉੱਧਰ ਤੇ।
ਚਲੋ ਬਾਈ ਦੇਖਦੇ ਆ ਵੀ ਕਿਆ ਬਣਦਾ।
ਹਾਂ
ਤੁਸੀਂ ਵਿੱਚ ਵੜੋ, ਮੈਂ ਬਾਹਰ ਖੜਦਾ।
ਖੜ ਜਾ ਤੂੰ,
ਹੂੰ
ਖੜ ਜਾ, ਖੜ ਜਾ ਬਾਹਰ।
ਲਹੂ ਪੀਤਾ ਪਿਆ ਕੱਲ ਦਾ ਇਹਨਾਂ ਨੇ।
ਉਹ ਆ ਇੱਕ ਵਾਰੀ ਦੇਖ ਲਈ ਵੀ ਗੰਨਾ ਖਾਦਾ ਪਤਾ ਨਹੀਂ, ਹੋਰ ਕੁਝ ਨਹੀਂ ਹੈਗਾ।
ਚੱਲ ਚੱਲ
ਜਦੋਂ ਗੰਨਾ ਦੇਖ ਪਿਆ ਕਹਿੰਦੇ ਜਿਹੜੇ ਗੰਨੇ ਨੂੰ ਕਹਿੰਦਾ ਸੁੱਕੀਆਂ ਨੂੰ ਕਹਿੰਦਾ ਕੁਝ ਨਹੀਂ ਗੰਨਾ ਪਚਾਸੀ, ਕਹਿੰਦਾ ਬੀਜ ਫਸਾਤਾ ਪੰਮੇ ਨੇ ਕਹਿੰਦਾ।
ਇਹ ਕਹਿੰਦਾ ਕਦ ਨਹੀਂ ਹੈਗਾ।
ਨਹੀਂ ਯਾਰ
ਹਾਂ
ਗੰਨੇ ਇਹ
ਉਹ ਪੰਮੇ ਨੂੰ ਮਾੜਾ ਜਿਹਾ ਉਹ ਪੰਮੇ ਨੂੰ ਮਾੜਾ ਜਿਹਾ ਕਰਨਾ ਪੈਂਦਾ ਹੁੰਦਾ, ਫਿਰ ਉਹ ਹੋ ਜਾਂਦਾ।
ਇਹਨੂੰ ਵਜਨ ਮਾ ਦੇਖ ਕੇ ਨਾ ਝਾੜ ਦੇਣ, ਜੇ ਬਚ ਗਿਆ ਨਾ ਇਹ ਸੂਰਾ ਚੂਹੇ ਤੇ
ਲਓ ਅਸੀਂ ਵੀ ਰੌਲ ਤਾਂ ਵੀ ਇਹੀ ਬੀਜਣਾ ਬਾਈ ਅਸੀਂ
ਉਹ ਬਚਿਆ ਬਈ ਇਹਨੂੰ ਕਿਆ ਹੋ ਗਿਆ।
ਇਹ ਤਾਂ ਠੀਕ ਹੈ ਯਾਰ।
ਹਾਂ
ਇਹਨੂੰ ਹੱਸ ਕੇ ਯਾਰ ਕਲਾੜੀ ਪਜਾ ਮਰਜੀ ਵੇਚ ਦੇ।
ਪਚਾਸੀ ਵੇਚਣਾ ਸੀ, ਪਚਾਸੀ ਬੀਜਣਾ।
ਮੇਰਾ ਆਪਣਾ ਦੇਖ ਕੇ ਬੀਜੀ, ਇਹਨੇ ਤੇਰੇ ਗਲ ਵੀ ਪੈ ਜਾਣਾ।
ਕਾਹਤੇ ਨਾ ਗਾਲ ਤਾਂ ਗਾਲ
ਨਾ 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 ਹੁਣ ਮੈਂ ਦੇਖ ਲਿਆ, ਕੁਛ ਵੀ ਨਹੀਂ ਤਾਂ ਪਹਿਲਾਂ।
ਹਾਂ
ਗਾਲ ਕਿਆ ਨਹੀਂ ਪੈਂਦਾ
ਮੇਰੇ ਘੱਟ ਪੈਣਾ ਨੇ, ਤੇਰੇ ਜ਼ਿਆਦਾ ਪੈ ਜਾਣਾ।
ਉਹ ਯਾਰ ਉਹ ਉਹ ਮਿੱਲ ਮਸਲੇ ਲੇਟ ਪੈਸੇ ਹੁਣ ਕਲਾੜੀ ਤੇ ਨਗਦੇ ਨਗਦ।
ਹੋਰ ਆਹ ਤਾਂ ਤੂੰ
ਉਹ ਕਲਾੜੀ ਪਰ ਨਹੀਂ, ਇਹ ਤਾਂ ਜਾਂ ਮਰਜ਼ੀ ਕੇਰੀ ਜਾ।
ਹਾਂ
ਮੇਰੀ ਸੁਣ ਲੈ ਕਲਾੜੀ ਪਰ ਹੁਣ ਸਿੱਧੇ ਨਹੀਂ
ਜੇ ਤੇਰਾ ਜੀ ਕਰਦਾ ਨਾ ਇਹਨੂੰ ਅੱਜੇ ਘੇਰਿਆ ਸਾਰੇ ਨੂੰ।
ਹਾਂ ਹਾਂ
ਤੂੰ ਗੰਨੇ ਇਹਦਾ ਇਹਦਾ ਕੱਦ ਕੇ ਘੱਟ ਸਮਝਦਾ ਤੂੰ ਗੰਨਾ ਦੇਖ
ਹੂੰ ਵਿਕ ਜਾਣਾ।
ਬਥੇਰਾ ਕਰਦਾ
ਦੇਖ ਤਾਂ
ਗਿਰ ਗਿਆ ਇਹਦਾ
ਉਹ ਗਿਰਨਾ ਤਾਂ ਹੁਣ ਹੈਗਾ ਹੀ ਆ।
ਪਚਾਸੀ ਨਹੀਂ ਇੰਨਾ ਕੱਦ ਹੁੰਦਾ ਨਹੀਂ। ਇਹ ਘਾਟ ਮੈਂ ਹੈਗੇ, ਘਾਟ ਮੈਂ ਹੈਗੇ ਆ।
ਤਕੜਾ ਬਹੁਤ ਆ। ਉਹ ਪਰਾਂ ਹੀ ਆ ਯਾਰ ਜਿਹੜਾ ਹੋਇਆ। ਹਲ ਥੱਲੇ
ਆਏ ਹਾਏ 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 ਹਾਏ
ਖਾਤਾ ਪਤਾ ਨਹੀਂ,
ਖਾਦਾ ਪੈ ਗਿਆ ਕੈਮਰਾਮੈਨ ਨੇ ਉਲਝੀ ਜਾਂਦਾ ਤੁਹਾਡਾ।
ਮੈਨੂੰ ਤਾਂ ਲੱਗਦਾ ਪੈੜ ਹੈ ਨਹੀਂ। ਓਲਾ ਤੇਰੇ ਡਰਪੋਕ ਪਿੱਛੇ ਮੈਂ ਬੱਚਾ ਸੁੱਕੀ ਕੀ ਹੋ ਗਿਆ? ਸੁੱਕੀ ਇੱਧਰ ਚੱਲ।
ਉਹ ਸਿੱਧਾ ਹੀ ਚੱਲ,
ਉਹ ਖੜ ਜਾ, ਅਸੀਂ ਇੱਧਰ ਆਉਂਦੇ, ਇੱਧਰ ਨੂੰ ਨਹੀਂ ਜਗ੍ਹਾ, ਉੱਧਰ ਨੂੰ ਜਾ ਹੁਣ।
ਉਹ ਸਿੱਧਾ ਹੀ ਚੱਲ, ਸਿੱਧਾ ਹੀ।
ਹਲਾ
ਓਏ ਆ ਗੰਨਾ
ਉਹ ਅਸੀਂ ਪਿੱਛੇ ਰਹਿ ਗਏ। ਹਲਾ ਲਾ
ਬਹਿ ਜਾ, ਹਲਾ ਲਾ ਲਿਆ ਉਦੋਂ ਬੈਨ ਨੂੰ ਦੇਖ ਕੇ ਡਰਾਤੇ ਸਾਰੇ ਹੀ।
ਬੈਣ ਨਹੀਂ ਆਉਂਦੀ ਹੋਣੀ ਹੁਣ, ਗਿਰ ਗਿਆ ਨਾ।
ਆਏ ਨਹੀਂ ਆਈ ਉਧਰੇ ਆਏ ਆ ਇਹ ਉਧਰੇ ਆਏ ਆ ਬਸ।
ਹੈਂ, ਕੁੱਤੇ ਘੁਮਾ ਦਿੰਦੇ ਇੱਕ ਦਿਨ ਤੱਕ। ਉਹ ਅਠਾਰਾਂ ਨੂੰ ਮੂੰਹ ਮਾਰਿਆ ਹੋਇਆ ਆਪਣਾ।
ਪੰਮਾ ਹੈਗਾ ਕੈ ਕੈਮਰਾ ਵਾਲੇ ਲਾਲੇ ਆ ਕਿਤੇ ਪਿੱਛੇ ਦੂਰ ਨਾ ਢਾਏਗਾ।
ਹੈਗਾ ਹੈਗਾ ਗੈਲੇ ਆ, ਹੈਗਾ ਹੈਗਾ ਗੈਲੇ ਆ। ਚੱਲ
ਆ ਮੁੰਦਰੀ ਆ
ਤੁਮੇ ਭਈਆ ਪੱਤੀ ਹੋਈਆਂ ਸੀ, ਇੱਕ ਬਿਮਾਰੀ ਨੇ ਸਕਾਈ ਵੀ
ਉਹੀ ਸੁੱਕ ਗਈ ਉਹ।
ਆ ਲੈ ਪੰਮੇ ਦੇਖਾ ਮਾ ਜਾ
ਇਹਨੂੰ ਬਿਮਾਰੀ।
ਹੋ
ਸਾਨੂੰ ਥੱਕ ਇੱਥੇ ਪਈ ਆ ਜਾ।
ਆ ਲੈ ਆ
ਇਹਨਾਂ ਬਚਿਆ ਵਾਲੀ ਆਹ ਲਿਖੀ ਆ ਦੇਖ, ਉਧਰ ਪਾਣੀ ਲਾਇਆ ਸੀ ਉਹਦੇ
ਹੂੰ
ਇੱਧਰ ਨੂੰ ਖਾਦਾ ਪਿਆ ਹੋਊਗਾ।
ਬਾਅਦ ਨਵੀਂ ਬੈਟ ਕੋਈ ਨਹੀਂ ਹੈਗੀ, ਖਾਦਾ ਵਾ ਨਹੀਂ ਹੈਗਾ ਯਾਰ ਕਿਤੇ ਵੀ
ਆ ਗਏ ਨਵੀਂ ਆ ਗਿਆ ਪੁਰਾਣਾ ਪੈੜ ਆ ਗਏ।
ਖਾਦਾ ਵਾ ਨਹੀਂ ਹੈਗਾ
ਖਾਦਾ ਪਤਾ ਫਿਰ ਸਿਰਫ ਸਭ ਪਾਸੇ ਮੂੰਹ ਮਾਰਦੇ ਜਾਂਦੇ ਆ ਇਹ ਇਹ ਲੱਗ ਗਏ।
ਵਧੀਆ ਨਹੀਂ ਆ।
ਉਹ ਪਿੱਛੇ ਹੀ ਰੱਜ ਕੇ ਆਇਆ ਫਿਰ ਉਹ।
ਹੈ
ਹੁਣ ਕਿੱਦਾਂ ਲੰਘੂਗੇ? ਆ ਇੱਧਰ ਨੂੰ ਹੋ, ਆਹ ਸਾਈਡ ਨੂੰ ਹੋ, ਇੱਧਰ ਨੂੰ।
ਆਇਆ ਆਇਆ ਆ ਡਾਉਲ ਆ ਗਈ ਹੈ।
ਹਾਂ ਮੈਂ ਜਾ
ਨਾ। ਹੁਣ ਜੇ ਮੇਰੇ ਕੋਲ ਸੂਰ ਆ ਗਿਆ, ਕੈਮਰਾ ਮਾਰਾਂ ਉਹਦੇ ਕਿਆ ਮਾਰਾਂ?
ਦਾਤ ਜਿਹਾ ਰੱਖੂਗਾ ਤਰਸਾ ਜਿਹਾ ਕਰਤਾ।
ਆ ਗਏ ਬੱਚਿਆਂ ਵਾਲੀ ਆ ਇਹ।
ਆ ਲੱਗੇ ਆ ਬੱਚਿਆਂ ਵਾਲੀ ਆ।
ਉਹ ਸੁੱਖੀ ਸੂਏ ਦਾ ਮੂੰਹ ਮੂਹਰੇ ਨੂੰ ਰੱਖ ਤਾਂ ਮੇਰੇ ਕੱਢ ਦੇਣਾ। ਲਾ ਲਾ ਲਾ
ਆ ਦੇ ਆ ਆ ਲੱਗੇ ਆ ਆ ਗਈ ਇਹ ਨਹੀਂ ਉਹ ਲਾਈਨ ਹੈ ਘੁੰਮੀ ਵੀ ਇੱਕ ਵਾਰੀ ਉਧਰ ਲੱਗੇ ਆ ਇਹ ਆ ਲਾਈਨ ਉਦੋਂ ਦੀ ਹੋਇਆ ਉੱਥੇ ਇਹ।
ਆਹੀ ਪੈ ਕੁੱਤਾ ਵੀ ਘੁੰਮੇ ਵੇ ਭਾਈ, ਉਹ ਕੁੱਤੇ ਵੀ ਘੁੰਮੇ ਹੋਏ ਆ।
ਆ ਪੁਰਾਣੀ ਓ ਆ, ਪੁਰਾਣੀ
ਹਾਂ
ਆ ਅਠਾਰਾਂ ਆ ਗਿਆ ਪੰਮੇ ਬਾਈ,
ਆ।
ਬਚਿਆਂ ਵਾਲੀ ਹੈ ਸਾਰੀ ਉਹ ਇਹ।
ਨਿਗਾਹ ਰੱਖੀ ਮੜੀ ਗੰਨੇ ਦੀ ਵੀ ਉੱਪਰ ਨੂੰ ਤੂੰ।
ਹਾਂ
ਮੈਂ ਕਹਿੰਦਾ ਅਠਾਰਾਂ ਨਾਲੋਂ ਪਚਾਸੀ ਤਕੜਾ ਏ।
ਬਹੁਤ ਤਕੜਾ
ਪਚਾਸੀ ਬਹੁਤ ਤਕੜਾ ਬਾਈ ਅਠਾਰਾਂ ਨਾਲੋਂ।
ਆਹ
ਉਹ ਬਹੁਤ ਤਕੜਾ ਗੰਨਾ,
ਆ ਮਰ ਗਿਆ।
ਮੋਟਾ ਬਹੁਤ ਆ ਅਠਾਰਾਂ ਵੀ।
ਮਰਦਾ
ਆ ਕੇ ਇਹਨੂੰ ਕਹਿੰਦਾ ਮਰ ਗਿਆ ਇਹ।
ਆ ਕੇ ਚੱਕੀ ਜਾ ਮੇਰੇ ਮੂਹਰੇ ਤੇ, ਤਾਂ ਵੀਡੀਓ ਬਣਨੀ ਹੈ ਕੈਮਰਾਮੈਨ ਦੀ। ਚੱਲ
ਆਈਆ ਪਿੱਛੇ ਤੇ ਇੰਨਾ ਕੇ ਹਮਲਾ ਕਰ ਆ ਲੱਗਿਆ ਪਿਆ ਰਾਤ
ਆ ਤੇ ਕਿੰਨੇ ਲੱਗੇ ਆ ਦੇ। ਲਾ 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 ਲਾ।
ਉਹ ਝਾਕਣਾ ਪੈਂਦਾ ਤਾਂ ਹੀ ਨਹੀਂ ਖੜਦਾ ਉਹ। ਹਾਂ ਬਾਈ,
ਆ ਵੀ
ਉਹ ਆਹ ਨੂੰ ਬਾਅਦ ਦੇ ਲੱਗਦੇ ਆ।
ਆ ਆ ਆ ਪਾਣੀ ਕਰਕੇ ਆ।
ਇੱਕ ਪਾਣੀ ਗਈ ਆ ਇਹ ਲੰਘ ਕੇ ਆ ਗਏ।
ਇਹ ਲੱਗ ਗਏ ਦੋਨੇ।
ਹਾਂ
ਆਪਾਂ ਆ ਵੀ ਇੱਕ ਸਾਈਡ ਨੂੰ ਗਏ ਲੰਘ ਕੇ।
ਲੈ
ਨਹੀਂ ਨਹੀਂ ਮੇਰੀ ਗੱਲ ਸੁਣ ਲੈ, ਸਾਈਡ ਨੂੰ ਜਿੱਥੇ ਨੂੰ ਪੈੜਾਂ ਗਈਆਂ ਵੀ ਉੱਥੇ ਵੀ ਨਹੀਂ ਮੂੰਹ ਮਾਰਿਆ ਉਹਨਾਂ ਨੇ।
ਖਾਣਾ ਤਾਂ ਉਹਨੇ ਪਚਾਸੀ ਉਹ ਤਾਂ ਜ਼ਿਆਦਾ।
ਖਾਣਾ ਤਾਂ ਪਚਾਸੀ ਤਾਂ ਉਹਨਾਂ ਨੇ, ਫੇਰ ਇਹਨੂੰ ਅਠਾਰਾਂ ਨੂੰ ਤਾਂ ਖਾਣਾ ਕਿਆ ਤਾਂ।
ਪਚਾਸੀ ਪਰ ਆਉਣਾ ਤਾਂ ਯਾਰ, ਪੁਰਾਣੀਆਂ ਨਿਕਲ ਗਈਆਂ ਉਰੇ ਤੇ ਉਹ
ਆ
ਹੁਣ ਐਂ ਕਰ, ਇੱਥੇ ਨੂੰ ਐਂ ਚੱਲ ਸਿੱਧਾ ਮੋਟਰ ਦੱਬਿਆ ਆਈਏ।
ਆਉਂਗੇ, ਇਹੀ ਜਿਹੀ ਗੱਲ ਤਾਂ ਨਹੀਂ।
ਮੋਟਰ ਦਾ ਦੱਬੇ ਹੀ ਏ।
ਹਾਂ ਉਹ ਨਹੀਂ, ਉਹ ਜਾਣਾ ਸੀ
ਉਹ ਤੂੰ ਰਹਿਣ ਤੇ ਚੱਲ ਇੱਧਰ ਨੂੰ ਬਸ ਕਰ, ਵਿੱਚ ਨੂੰ ਗਾਹ ਪਾਉਣਾ।
ਉਹ ਬਾਹਰ ਬਾਹਰ ਲੱਗ ਜਾਣਾ ਆਪਾਂ ਨੇ।
ਮੋਟਰ
ਬਾਰੇ ਬਾਰ ਲੱਗ ਜਾਂਦੇ ਆ ਜਾਂ
ਆਹ ਕਹਿੰਦੇ ਮੈਂ ਲੱਗ ਜਾਣਾ ਸਿੱਧਾ।
ਉਹ ਪਰਲੇ ਗੰਨੇ ਸਿੱਧਾ ਸਿਆੜ
ਇੱਥੇ ਗੰਨੇ ਹੀ ਲੰਘ ਚੱਲ ਇੱਕ ਸੁਸਰੇ ਨਾਲੋਂ।
ਉਹ ਆ ਜਾ ਤੂੰ ਡਰਦਾ ਕਾਹਤੇ ਹੈ?
ਗੰਨੇ 'ਚ ਕਹਿੰਦਾ ਤੈਨੂੰ ਸਿੱਧਾ।
ਤੈਂ ਤਾਂ ਬੂਟ ਪਾਏ ਵੇ ਆ।
ਉਹ ਕੁਛ ਨਹੀਂ ਹੁੰਦਾ, ਮੈਂ ਮੂਹਰੇ ਜਾ ਲਈ।
ਦੋ ਕਰ ਦੇਣੇ ਮੈਂ ਜੇ ਕੁਛ ਆ ਗਿਆ।
ਹਾਂ, ਬਹਿ ਜਾ ਟੇਕੇ।
ਹਾਂ,
ਬੈਣ ਨੂੰ ਦੇ ਕੇ ਪੈਂਤੀ ਛਾਲਾਂ ਮਾਰੀਆਂ। ਇੱਥੇ ਹੀ ਬੈਣ ਮਿਲੀ ਸੀ ਸਾਨੂੰ,
ਕਹਿੰਦਾ ਮੈਂ ਵੀ ਆਹ ਪਾਣੀ
ਇੱਥੇ ਵੀ ਆ, ਮੈਂ ਕਹਾ ਉਰੇ
ਇੱਥੇ ਮਿਲੀ ਸੀ ਬੈਣ।
ਪਾਣੀ ਕਰਕੇ ਆ ਕੋ।
ਦੋਏ ਇੱਕ ਦੋ ਪਰ ਉਹ ਸੁੱਕੀ ਓਏ, ਦੋਏ ਇੱਕ ਦੋ ਪਰ ਘਿਰੇ ਆਏ, ਦੋਏ
ਪਾਣੀ ਕਰਕੇ ਤਾਂ ਮੇਰੇ ਵੀ ਇਦਾਂ ਹੋਇਆ ਤਾਂ।
ਇਹਨੇ ਭਜਾਇਆ।
ਇੱਕ ਦੋ ਪਰ ਘਿਰੇ ਆ।
ਉਹ ਮੇਰੀ ਵੀ ਸੁਣ ਲਓ ਯਾਰ, ਜਿਹੜਾ ਆਹ ਪੱਤਰ ਆ ਪਰਾਲੀ ਸੁੱਕ ਪੱਤੀ
ਹਾਂ ਉਹ ਯਾਰ ਮੇਰੇ ਵੀ ਇੱਕ ਨਾ ਪਾਣੀ ਲੱਗ ਗਿਆ ਨਾ, ਫਿਰ ਆ ਲੋਟ ਹੋ ਜਾਂਦਾ।
ਉਹ ਪਾਣੀ ਪੂਣੀ ਦਾ ਚੱਕਰ ਨਹੀਂ ਯਾਰ,
ਹਾਂ
ਓਏ ਪੱਤੀ ਸੁੱਕਣੀ ਓਏ, ਕੱਦ ਤੱਕ ਨਹੀਂ ਲੱਗਣੇ ਨਾ, ਕੱਦ ਦੀ ਇਹ ਲੈ ਲੈ।
ਪੱਤੀ ਆ ਸੁੱਕਣੀ ਓ ਹੁਣ।
ਨਹੀਂ, ਮੇਰੇ ਸੁੱਕੇ ਮੈਂ ਪਤਾ ਉਹ ਲੋਟ ਹੋ ਗਿਆ।
ਆ ਹੁਣ ਆਹ ਗੰਨਾ ਟੇਢਾ ਹੋਇਆ ਬਾਈ, ਕੱਦ ਦੇਖੀਦਾ ਆ ਗੰਨਾ ਟੇਢਾ ਹੋਇਆ ਨਾਲੇ
ਸਾਡੇ ਸੋਕਾ ਨਹੀਂ, ਸਾਡੇ ਤਾਂ ਮੋਟਰ ਹੀ ਨਹੀਂ ਬੰਦ ਹੋਈ ਇਹ।
ਗਿੱਲਾ ਇਹਦੇ ਤਾਂ ਨਾ।
ਮਾੜੀ
ਫੇਰ ਕਾਹੇ ਮੈਂ ਕਹਿੰਦਾ
ਨਾ ਨਾ ਮੋਟਰ ਚਲਾ ਦੇਣੀ ਬਸ ਹੁਣ।
ਮੋਟੀ ਜੜ ਜੀ ਹਿਲ ਜਾਂਦੀ, ਫਿਰ ਹੋ ਜਾਂਦਾ।
ਚਲਾ ਦੇ, ਚਲਾ ਦੇ।
ਜਿੱਦਾਂ ਚੂਹੇ ਤੇ ਜਾਨਵਰ ਤੇ ਟੇਕ ਰਹਿੰਦੀ ਆ। ਇੱਥੇ ਲੜਾ ਦੇਣਾ ਸਾਡੇ ਕੋਲ ਮੈਨੂੰ ਲੱਗਦਾ।
ਆਹ
ਕੁਛ ਨਹੀਂ ਹੈਗਾ, ਆ ਜਾ।
ਤਾਂ ਹੀ ਤਾਂ ਤੈਨੂੰ ਕਿਹਾ ਤਾ।
ਆਹ ਖੱਤੀ ਮਾੜੀ ਆ ਬਸ।
ਇਹ ਠੀਕ ਆ, ਫਰਕ ਨਹੀਂ ਮਾੜੀ ਵੀ ਕਿੱਥੇ ਆ, ਠੀਕ ਹੈ
ਹਾਂ
ਮੇਰਾ ਸ਼ਰਮਾ ਜੀ ਪਾ ਗਿਆ ਆ ਨੇ
ਮੈਂ ਕਹਿੰਦਾ ਪਚਾਨਵੇਂ ਨਾਲੋਂ ਸਾਰੀ ਵਧੀਆ ਇਹ।
ਗੰਨਾ ਪਚਾਨਵੇਂ ਠੀਕ ਨੇ,
ਹਾਂ, ਪਚਾਨਵੇਂ ਉਹਨਾਂ ਤਗੜਾ ਤਾਂ ਨਹੀਂ ਹੈਗਾ ਜਿੰਨਾ ਅਠਾਰਾਂ ਪਚਾਸੀ ਆ।
ਭਾਈ। ਜਿੰਨਾ ਪਚਾਸੀ ਸਭ ਤੋਂ ਤਗੜਾ ਗੰਨਾ, ਪਚਾਸੀ ਤਗੜਾ ਨਹੀਂ ਸੁੱਖੀ ਗੰਨਾ
ਪਚਾਸੀ ਤਕੜਾ ਜ਼ਿਆਦਾ
ਹਾਂ, ਉਹ ਤਾਂ ਬਹੁਤ ਤਕੜਾ
ਪਚਾਸੀ ਵੀ, ਅਠਾਰਾਂ ਵੀ।
ਇਹਦਾ। ਚੱਲ ਹੈ ਤਗੜਾ, ਇਹ ਵੀ ਕੱਦ ਬਹੁਤ ਇਹਦਾ ਵੀ ਹਾਂ, ਯਾਨੀ ਪਚਾਸੀ ਵੀ
ਹੂੰ ਇਹਦਾ ਕੱਦ ਹੈਗਾ।
ਕੱਦ ਜ਼ਿਆਦਾ ਇਹਦਾ।
ਤਗੜਾ ਗੰਨਾ।
ਉਹ ਮਾੜਾ ਗੰਨਾ ਯਾਰ, ਦੇਖਦਾ ਸੀ ਕਿਹਾ ਪਿਆ।
ਯਾਰ, ਉਹਨੇ ਪਚਾਸੀ ਨੇ ਵਜਨ ਮੈਂ ਖਿੱਚ ਲੈਣਾ, ਇਹਨੇ
ਹਾਂ
ਉਹ ਭਾਈ
ਵਜਨ ਮੈਂ ਮਰ ਜਾਣਾ।
ਉਹ ਮਾੜਾ ਨਹੀਂ ਹੈਗਾ,
ਚਾਰ ਸੌ ਨਿਕਲਿਆ ਬਹੁਤ ਆ।
ਉਹਨਾਂ ਦੀ ਗਰੋਥ ਚ ਨਹੀਂ ਨਾ ਹੈਗਾ ਇਹ।
ਥੱਲੇ ਜੰਮ ਘੱਟ ਹੈ ਇਹਦਾ, ਉਹਦਾ ਜੰਮ ਜ਼ਿਆਦਾ ਹੈ।
ਹਾਂ
ਉਹ ਉਹਦੇ ਚੱਕਰ ਹੋਰ ਵੀ ਆ, ਤੈਨੂੰ ਮੈਂ ਦੱਸਦਾ।
ਹਾਂ
ਉਹਦੇ ਕੁੱਤੇ ਘੁੰਮੀ ਜਾਂਦੇ ਪਿੰਡਾਂ ਕਰਕੇ, ਇੱਥੇ ਕੁੱਤੇ ਘੁੰਮਦੇ ਰਹਿੰਦੇ ਆ।
ਹਾਂ, ਤੇ ਤਾਂ ਘੱਟ ਜੰਮਿਆ ਇਹ।
ਨਾ ਨਾ ਜਾਨਵਰ
ਨਹੀਂ ਨਹੀਂ, ਆਹ ਸੂਰ ਦੀ ਗੱਲ ਕਰਦਾ ਮੈਂ, ਇਹਦੇ ਵਿੱਚ ਪੈੜਾਂ ਕੁੱਤੇ ਦੀ ਹੁਣ ਵੀ ਹੈਗੀਆਂ ਤੇ ਆਹ ਕੁੱਤਾ ਘੁੰਮਿਆ ਪਿਆ, ਸਮਝੇ ਗੱਲ?
ਹਾਂ, ਅੱਛਾ ਅੱਛਾ। ਕੁੱਤਾ ਕੱਲਾ ਆਜੂ
ਕੁੱਤਾ ਤੇਰੇ ਸਾਹਮਣੇ ਘੁੰਮੇ ਪਏ ਆ।
ਪੂਰੇ ਦਾ, ਕੱਲਾ ਬੰਦਾ ਨਹੀਂ ਆਉਂਦਾ
ਇਹਦਾ ਜੰਮ ਥੱਲੇ ਘੱਟ ਹੋਇਆ ਹੋਇਆ ਬੰਮੇ, ਜੰਮ ਘੱਟ ਆ, ਕੱਦ ਬਥੇਰਾ ਹੈ।
ਹੈ। ਹਾਂ, ਕੱਦ ਦਾ ਪਚਾਨਵੇਂ ਦਾ ਬਹੁਤ ਹੁੰਦਾ, ਕੱਦ ਦੀ ਕੋਈ ਲੇਖਾ ਨਹੀਂ ਹੈਗਾ ਇਹਦਾ।
ਤੇਰੇ ਵਾਲੇ ਦਾ ਜੰਮ ਜ਼ਿਆਦਾ ਦਾ ਗੰਨੇ ਦਾ, ਇਹਦਾ ਤਾਂ ਹੀ ਤਾਂ ਗਿਰਦਾ ਨਹੀਂ, ਜੰਮ ਘੱਟ ਹੈ।
ਨਾ ਇਹ ਗਿਰਦਾ, ਉਹ ਵੀ ਨਹੀਂ ਗਿਰਦਾ।
ਹੈ
ਦੇ ਆਏਗਾ ਬੈਟਰੀ ਤੋਂ ਨਾ।
ਕੀ ਕਰਨੇ ਜਾਣਾ? ਹਾਂ ਹਾਂ, ਤੈਂ ਕਿਹਾ ਫੜਾਇਆ ਮੈਂ ਤਾਂ ਹੁਣ।
ਹਾਂ ਹਾਂ, ਬਸ ਠੀਕ ਆ, ਬਸ ਨਾ ਠੀਕ ਆ।
ਆਓ ਫਿਰ।
ਉਹ ਮੈਨੂੰ ਆਏ ਮੈਂ ਕਿਤੇ ਦੇਣੀ ਆ ਦੇ
ਲੈ,
ਸੁੱਖੀ ਨੂੰ ਤੂੰ ਆ ਕੇ ਲਿਆਉਣੀ ਬੈਟਰੀ
ਤੇਰੇ ਵਾਲੇ ਦੇ ਉਹ ਪਰਲੀ ਸਾਈਡ ਆ ਨਾ,
ਪੈੜ ਚਾਲ ਹੈਗੀ ਆ।
ਤੇ। ਹਾਂ ਹਾਂ,
ਉਹ ਨਹਿਰ ਵਾਲੀ ਕਿੰਨੀ
ਚੱਲ ਹੁਣ ਆਪਾਂ ਨੂੰ ਹੌਸਲਾ ਜਿਹਾ ਹੋ ਗਿਆ।
ਆਹੋ ਚੱਲ ਪਈ। ਤੈਂ ਪੁੱਛਿਆ ਰੇਟ ਪੈਣਾ
ਮੈਨੂੰ ਤਾਂ ਐਂ ਤਾਂ ਉਦਣ ਦਾ ਮੈਂ ਪਤਾ ਨਹੀਂ ਕਿੰਨਾ ਕੁ ਖਾ ਲਿਆ,
ਨਹੀਂ,
ਕਾਦੀ ਲਿਆਉਣੀ ਆ?
ਕਰ ਦੂੰਗਾ
ਇਹ ਆਹ ਟਰੈਕਟਰ ਦੀ
ਬਸ ਅਠਾਈ ਸੌ ਦੀ ਹੋਊਗੀ ਮੈਨੂੰ ਲੱਗਦੀ, ਸਤਾਈ ਅਠਾਈ ਸੌ ਇੱਥੇ ਦੀ।
ਮਹਿੰਦਰਾ ਦੀ।
ਮੈਨੂੰ ਤਾਂ ਐਂ ਤਾਂ ਮੈਂ ਪਤਾ ਨਹੀਂ ਕਿੰਨਾ ਕੁ ਖਾ ਲਿਆ ਹੁਣ ਗੰਨਾ ਸੂਰ ਨੇ ਪਚਾਸੀ, ਪਰ ਬਚਾਓ ਹੈ ਹੈ ਨਹੀਂ ਇੰਨਾ।
ਚੱਲ ਕਢਾ ਦੂੰਗਾ ਹੋਰ। ਹਾਂ, ਗੰਨਾ ਦੇਖ ਲੈ, ਕੰਧ ਪੰਮੇ ਕੰਧ ਮੰਗਣਾ ਖੜਾ ਗੰਦਾ ਗੰਨਾ।
ਮੂੰਹ ਤਾਂ ਮਾਰਿਆ ਹੋਊਗਾ ਵਿੱਚ ਕਿਤੇ ਹੋਊਗਾ।
ਹਾਈ ਸਾਲਾ ਗਿਰਿਆ ਨਹੀਂ, ਉਹ ਗਿਰਦਾ ਪਚਾਸੀ, ਬਸ ਇੰਨਾ ਫਰਕ ਆ ਉਹਦਾ।
ਗੰਨਾ ਯਾਰ,
ਇਹ
ਤਕੜਾ
ਗੰਨਾ ਯਾਰ
ਗਿਰਦਾ ਨਹੀਂ ਹੈਗਾ, ਉਹ ਤਕੜਾ ਗੰਨਾ, ਉਹਦਾ ਵਜਨ
ਜ਼ਿਆਦਾ ਹੋ ਗਿਆ ਉਹ, ਤਕੜਾ ਜ਼ਿਆਦਾ ਹੋ ਗਿਆ
ਹੈ ਪੰਮੇ ਆ ਘਾਟ ਮਾ ਜਾਂ ਆਪਾਂ ਜਾਂਦੇ ਕਿਸੇ ਰਵਾ ਕਹਿੰਦੇ ਗੰਨੇ ਸਾਲੇ ਤੀਰ ਬਣਾ ਖੜੇ ਸਿੱਧੇ ਆਹ ਪਚਾਸੀ।
ਜ਼ਿਆਦਾ ਉਹਨੂੰ। ਹਾਂ ਹਾਂ,
ਉਹ, ਫਿਰ ਹੌਲੇ ਆ ਗੰਨਿਆਂ ਦਾ ਫਰਕ ਪੈਂਦਾ ਉਹਦਾ।
ਹੌਲੇ ਨਹੀਂ,
ਹੌਲੇ ਨਹੀਂ, ਜ਼ਮੀਨ ਦਾ ਜ਼ਮੀਨ ਦਾ ਫਰਕ ਆ,
ਦੇਖੋ ਜਦ
ਜ਼ਮੀਨ ਦਾ ਫਰਕ ਆ।
ਜ਼ਮੀਨ ਦਾ ਫਰਕ ਆ।
ਜਦ ਮੈਂ ਕਿਹਾ ਭਈਆਂ ਨੂੰ ਲੜਦੇ,
ਇੱਕ ਆਪਾਂ ਡੂੰਗਾ ਨਹੀਂ ਬੀਜਦੇ,
ਹਾਂ, ਹੁਣ
ਆਹ ਡੂੰਗਾ ਵੀ ਸੀਗਾ।
ਭਈਆਂ ਨਾਲ ਲੜਦੇ ਫਿਰਦੇ ਤੇ, ਭਈਆਂ ਨਾਲ ਲੜਦੇ ਫਿਰਦੇ ਤੇ ਤੈ
ਆਪਣਾ ਪੰਮੇ ਜੇ ਡੂੰਘਾ ਬੀਜਦੇ ਆ।
ਲੜਦੇ ਤਾਂ ਤੇ ਪੰਜ ਸੌ ਰੁਪਏ ਲੈ ਗਿਆ, ਹੁਣ ਫੇਰ ਲੈ ਜਾਣੇ ਉਹਨੇ ਆ ਕੇ ਇਹ।
ਹਾਂ
ਕਾਹਦੇ ਹੁਣ। ਹਾਂ, ਸਾਸੀ ਲੈ ਤਾਂ ਲਏਗੀ
ਹਾਂ, ਦੇਖ ਲਈ।
ਨਾ ਨਾ ਹੁਣ ਨਹੀਂ ਲੈ, ਆਹ ਲੈ ਕੇ ਜਾਊਂਗਾ,
ਹਾਂ,
ਗਰਦਨ ਪ੍ਰਭਾਨ ਨਾ ਉਹਦੇ ਦਲੀਪ ਦੇ।
ਗਰਦਨ ਵੜ ਦੂੰ ਥਲੇ ਨੂੰ ਜੇ ਆ ਗਿਆ।
ਗਰਤਰ ਪਰ ਲੈਣਾ ਹੈ ਵੀ ਪੰਜ ਸੌ
ਹਾਂ
ਜੇ ਡੂੰਗਾ
ਰੁਪਇਆ ਮੋੜ ਲੈ ਜਾ। ਅਸੀਂ ਥੋੜਾ ਉਹ ਇੱਕ ਇਹਦੀ ਰਾਖੀ ਰੱਖੀ ਕਿ ਪੰਜ ਸੌ ਰੁਪਇਆ ਦਿੱਤਾ ਕੋਲ ਤੇ।
ਹਾਂ ਦੇ ਐਦਾਂ ਹੀ ਹੋਣਾ, ਦੇਖੀ ਤੇਰੇ ਗੱਲ।
ਨਾ ਲੈ ਨਾ ਨਾ ਅਸੀਂ ਰਿਸ਼ਤੇਦਾਰ ਲੈ ਗਏ ਤਾਂ।
ਦੇਣਾ। ਮੈਂ ਕਹਣਾ ਮੇਰੇ ਤਾਂ ਖਤਮ ਹੀ ਹੋ ਗਏ, ਪਤਾ ਨਹੀਂ ਕਿੱਥੇ ਗਏ, ਲੁਕੋ ਦੇਣੇ ਮੈਂ।
ਮਹਾ ਜਿੱਕਣਾ ਪਾ ਪਚਾਸੀ
ਫਿਰ ਰਿਸ਼ਤੇਦਾਰਾਂ ਦੀ ਲੜਾਈ ਹੋ ਗਈ ਤੀ। ਹੈਂ?
ਹਾਂ
ਉਹਨੇ ਬਲੌਗ ਦੇਖ ਲੈਣਾ, ਬਲੌਗ ਦੇਖਦਾ ਉਹ ਵੀ।
ਨਾ ਨਾ, ਰਿਸ਼ਤੇਦਾਰਾਂ ਦੀ ਲੜਾਈ ਹੋ ਗਈ ਤੀ, ਉਹ ਲੈ ਗਏ।
ਹੈ ਸੌਦਾ ਲੋਟ ਆ ਬਾਈ ਇਹ।
ਮਹਾ ਪਚਾਸੀ ਜਿੱਕਣਾ ਆਪਾਂ ਡੂੰਘਾ ਬੀਜਦੇ ਆ, ਇਹਦੀ ਜੰਮਣ ਸ਼ਕਤੀ ਘਟਦੀ ਨਹੀਂ ਹੈਗੀ। ਹਾਂ,
ਡੂੰਗਾ ਸੁਹਾਗਾ ਥੋੜਾ ਮਾਰਨਾ।
ਪੰਮੇ ਓਏ ਓਏ ਸੁੱਖੀ
ਅੱਛਾ, ਪੈਰਾਂ ਨਾਲ ਆਪਾਂ ਪਾਈ ਆ
ਹੂੰ
ਓ ਬਾਈ,
ਮਿੱਟੀ।
ਹੂੰ
ਆਹ ਗੰਨਾ ਆ ਗੰਨਾ ਐ ਲੱਗਦਾ ਤਾਂ ਵੀ ਸਾਲਾ ਉਹ ਤਾਂ ਪੰਗਾ ਲੈ ਲਿਆ ਪਚਾਸੀ ਬੀਜ ਕੇ ਅਸੀਂ ਜਾਂ ਦੇਖਣ ਨੂੰ
ਨਾ ਹੈ ਨਹੀਂ ਜ਼ਿਆਦਾ ਐਡਾ ਐਡਾ ਕੱਦ ਦਾ।
ਓ ਓਏ, ਇਹਨੂੰ ਤਾਂ ਕੁਛ ਨਾ ਕਰੇ,
ਹਾਂ
ਠੀਕ ਹੈ, ਅੱਖਾਂ ਬੰਦ ਵੇ
ਜਿੱਦਣ ਦਾ ਕੋਈ ਕੰਮ ਕਰਨਾ ਇੱਕ ਅੱਖਾਂ ਨਾ ਬੰਨੀ, ਸੌਂ ਖਲਾ ਦੇ।
ਹਾਂ,
ਸਾਹ ਵੀ ਇੰਨੇ ਚਿਰ ਦਾ ਖੇਡ ਕੇ ਨਹੀਂ ਜਾਣਾ।
ਖੇਤ ਕਿ ਨਹੀਂ ਵੀ ਜਾ, ਜੀਭ ਨਹੀਂ ਚਲਾਉਣੀ ਸਾਲੀ।
ਸੌ ਖੜਾ ਕੇ ਐਫੀਡੇਵਿਟ ਬਣਾਉਣਾ ਪੈਣਾ।
ਹਾਂ ਵੀ ਜੀਭ ਨਹੀਂ ਚਲਾਉਣੀ ਹੈਗੀ।
ਇਹਨੇ ਮੁੱਕਰ ਜਣਾ ਕਿ
ਇਹਨੇ ਕਹਿੰਦੇ ਜੀਭ ਚਲਾਈ ਜਾਣੀ, ਸਾਨੂੰ
ਹਾਂ
ਹਾਂ ਹਾਂ,
ਬੱਤੀ ਸੌ ਗਾਲ ਕੱਢੀ ਹੋਣੀ। ਇਹ ਤੇ ਜੰਮਦਾ ਹੀ ਨਹੀਂ ਹੈਗਾ, ਇਹ ਤੇ ਜੰਮਦਾ ਹੀ ਨਹੀਂ ਹੈਗਾ।
ਜੇ ਹੁਣ ਥੋੜਾ ਥੋੜਾ ਤਾਰੀਫ ਦੇਣੀ ਵੈਸੇ ਹਟਦਾ, ਤਾਰੀਫ ਕਰਦੇ ਨਹੀਂ ਹਟਦਾ
ਇਹਦਾ ਇੰਨਾ ਕੁ ਤਾਂ ਮੈਨੂੰ ਪਤਾ ਇਹਦਾ। ਇਹਨੇ ਸਾਨੂੰ ਪੈਂਤੀ ਸੌ ਗਾਲ ਕੱਢੀ ਹੋਣੀ, ਇਹ ਤਾਂ ਜੰਮਦਾ ਨਹੀਂ ਹੈ। ਤੈਂ ਬੀਜ ਦਵਾਇਆ,
ਸਾਲੇ ਫੜਾਤਾ ਮੈਨੂੰ ਦਵਾਤਾ ਪਚਾਸੀ
ਹੈ।
ਤੈਂ ਪਚਾਸੀ ਲਵਾਤਾ ਮੇਰਾ।
ਦਵਾਤਾ ਮੈਨੂੰ।
ਬੀਜ ਵੀ ਬਿਆਲੀ ਕੁਆਂਟਲ ਪਿਆ ਏ,
ਕਹਿੰਦਾ ਸਾਲਾ ਪੰਗਾ ਹੋਰ ਲਿਆ, ਉਹ ਬੀਜ
ਹਾਂ
ਚਾਲੀ ਬਿਆਲੀ
ਵੱਧ ਗਿਆ ਛੇ ਸੱਤ ਸਿਆੜ ਇਹਦੇ ਮੈਂ ਦੇ ਦਿੱਤੇ ਦਸ ਗਿਆਰਾਂ ਇਹ ਉੱਪਰਲੇ ਮਾ।
ਹਾਂ ਹੂੰ ਅੱਛਾ ਹਾਂ।
ਕਹਿੰਦਾ ਇੱਧਰ ਵੀ ਲੈ ਲਿਆ ਪੰਗਾ। ਚੱਲ ਦੇਖ ਲੈ ਤੂੰ ਗੰਨਾ ਦੇਖ ਲੈ ਬਾਈ,
ਨਹੀਂ ਪੰਮੇ, ਦੂਆ ਤਾਂ ਪੈਂਤੀ ਕੁਇੰਟਲ ਪੈਂਦਾ, ਇਹਦਾ ਜ਼ਿਆਦਾ ਪੈਂਦਾ
ਛੇ ਸੱਤ ਵਿੱਘੇ ਜਗ੍ਹਾ ਏ,
ਇਹਦੇ ਚਾਲੀ ਚ ਗੇਰ ਪੈਂਦਾ,
ਚਾਲੀ ਕੁਆਂਟਲ ਬੀਜ ਪਿਆ,
ਅਠਾਰਾਂ ਦਾ ਵੀ ਬੀਜ ਬਹੁਤ ਪੈਂਦਾ,
ਅਠਾਰਾਂ ਵੀ
ਵਜਨ ਹੁੰਦਾ
ਨਿੱਗਰ ਕਰਕੇ,
ਨਿੱਗਰ ਹੁੰਦਾ
ਬਾਈ
ਨਿੱਗਰ ਕਰਕੇ।
ਨਿੱਗਰ ਕਰਕੇ।
ਇਹਦੇ ਚ ਬਹੁਤ।
ਅਠਾਰਾਂ ਦਾ, ਥੱਲੇ ਪਤਲਾ ਅਠਾਰਾਂ,
ਹਾਂ
ਹਾਂ ਸਿਰ
ਸਿਰ ਭਾਰਾ, ਇਹ ਗਿਰਦਾ ਵੀ ਤਾਂ ਹੀ ਹੈ।
ਹਾਂ
ਇਹ ਪਚਾਸੀ ਗਿਰਦਾ ਸਾਲਾ ਪੈਰਾਂ ਤੇ ਮਾੜਾ
ਤਾਂ ਹੀ ਕਰਦਾ ਹੈ।
ਹਾਂ, ਮਾਲ ਦਾ ਬਥੇਰਾ ਤਾਂ।
ਮਲਦਾ ਬਥੇਰਾ ਇਹ ਵੀ। ਹਾਂ, ਇੱਕੀ ਦਾ ਮੁੰਡਾ ਜੇ ਰੇਤਾ ਵੱਢ ਹੋ ਗਿਆ।
ਆਹ ਇਹ ਇਹ ਠੀਕ ਹੈ, ਗਿਰਦਾ ਨਹੀਂ, ਸਾਰੇ ਖੜਾ ਦੇ ਲੈ।
ਬਾਕੀ ਕਹਿੰਦੇ ਆਪਾਂ ਮੁੰਡਾ ਨਹੀਂ ਫੁੱਟਦਾ ਹੈਗਾ।
ਹੂੰ
ਮੁੰਡਾ ਜਿਹੜਾ ਮਰਜ਼ੀ ਗੰਨਾ ਬਾਈ ਵੱਢ ਲਾ ਪਹਿਲਾਂ, ਉਹ ਫੁੱਟਣਾ ਹੀ ਨਹੀਂ ਹੈਗਾ।
ਮੁੰਡਾ ਲੇਟ ਵੱਢ।
ਫੁੱਟਣਾ ਨਹੀਂ।
ਮੁੰਡਾ ਤਾਂ
ਜਿਹੜਾ ਮਰਜ਼ੀ ਗੰਨਾ ਵੱਢ ਲਾ, ਜਿਹੜਾ ਟਾਈਮ ਨਾਲ ਵੱਢਣਾ ਉਹ ਫੁੱਟਣਾ ਗੰਨਾ।
ਇੱਕ ਹੋਰ ਆ, ਜੇ ਪਚਾਸੀ ਆਪਾਂ ਪਿੰਡ ਦੇ ਨਾਲ ਬੀਜੇ, ਉਹ ਸੂਰਾਂ ਨਾਲ ਵੀ ਜ਼ਿਆਦਾ ਜਾੜਾ ਹੁੰਦਾ ਉੱਥੇ।
ਹੂੰ ਹੂੰ
ਹੂੰ
ਆ ਇਕੱਠਾ ਹੀ ਬੀਜਿਆ ਵਾ ਗੰਨਾ ਅਸੀਂ, ਆਹ ਇਹ ਬੀਜਦੇ ਤੇ ਅਸੀਂ ਆਹ ਬੀਜਦੇ ਹੈ।
ਇਹ ਕਿਹੜਾ ਹੈ? ਆ ਕਿਹੜਾ?
ਆਹ ਆ ਵੀ ਮੈਂ ਕਹਿੰਦਾ ਇਹ ਗੰਨਾ
ਦੋ ਸੌ ਅਠੱਤੀ ਆ,
ਨਾ ਅਠੱਤੀ ਨਹੀਂ ਹੈਗਾ, ਅਠਾਸੀ ਹੈ ਇਹ, ਅਠਾਸੀ ਹੈ ਇਹ।
ਅਠੱਤੀ ਦਾ ਨਹੀਂ ਹੈਗਾ ਗੰਨਾ, ਅਠੱਤੀ ਦਾ ਹਾਰਾ ਰਹਿ ਨਹੀਂ ਸਕਦਾ, ਅਠਾਸੀ ਦੂਸੀ ਹੋਊਗਾ ਇਹ।
ਅਠਾਸੀ ਆ।
ਹੂੰ
ਤੇ ਇੱਧਰ ਸਾਈਡ ਪਰ ਮੇਰੇ ਤਕੜੇ ਆ।
ਅਮਨਦੀਪ ਨਾਲ ਉਧਰ ਕਹਿੰਦਾ ਕਣਕ ਬੀਜ ਦੇ ਅਠਾਸੀ ਗੰਨਾ ਪੱਟੀ ਫਿਰਨ ਕਾਲਾ ਦੋਏ। ਉਹ ਕਹਿੰਦਾ ਹਾਲਾ ਚੂਪ ਕੇ ਕਹਿੰਦਾ ਕਹਿੰਦਾ ਮਿੱਠਾ ਤਾਂ ਨਹੀਂ ਕਹਿੰਦਾ ਚਾਚਾ, ਕਹਿੰਦਾ ਗੰਨਾ
ਹਾਂ, ਦੰਦ ਲਾਉਣੇ ਕੇ
ਅਠਾਸੀ ਥੋੜੋ ਤਾਂ ਪਚਾਨਵੇਂ ਦਾ, ਪਚਾਨਵੇਂ ਦਾ ਕਿਹਦੇ ਤੇ
ਇਹ ਪਚਾਨਵੇਂ ਦਾ ਹੈਗਾ, ਉਹ ਪਚਾਨਵੇਂ ਨਹੀਂ ਦਾ ਹੈਗਾ
ਅਠਾਸੀ ਸਾਲਾ ਕੈੜਾ ਬਹੁਤ ਆ।
ਪੱਟੇ ਆ?
ਸਰਨੇ ਦੇ ਤੇ
ਸਰਨੇ ਤੇ ਅਠਾਸੀ ਨਹੀਂ ਹੈਗਾ ਪਰਾਂ, ਉਹ ਅਠਾਰਾਂ।
ਅਠਾਸੀ ਉਹ ਮੈਂ ਕਹਿੰਦਾ ਉਹ ਅਠਾਰਾਂ ਤਾਂ ਯਾਰ ਉਹਦਾ ਬੂਟਾ ਮੈਂ ਉਹੀ ਬੀਜਦਾ ਗੰਨਾ ਸਾਰਾ ਅਠਾਸੀ ਆ ਉਹਦੇ।
ਉਹ ਮੈਂ ਦੇਖਿਆ ਨਹੀਂ ਕੱਲ ਡੋਲਾਂ ਪਾਉਂਦੇ ਨੇ। ਹਾਂ ਸਾਰਾ ਹੀ ਅਠਾਰਾਂ, ਸਾਰਾ ਅਠਾਸੀ ਨਹੀਂ ਹੈਗਾ।
ਹਾਂ
ਉਹ ਨਹੀਂ ਹੈਗਾ, ਅਠਾਸੀ ਨਹੀਂ ਹੈਗਾ ਹੈ।
ਅਠਾਸੀ ਤਾਂ ਸਿਰਫ ਉੱਧਰ ਉੱਧਰ ਆ ਥੋੜਾ ਜਿਹਾ।
ਫਿਰ ਤੇਜ਼ ਦਾ ਬੜਾ ਅਠਾਸੀ ਹੈ।
ਹਾਂ ਤੇਜ ਦਾ ਅਠਾਸੀ ਆ।
ਖਬਰ ਤੇਤੀ ਲਿਆਏ ਹੁਣ ਪੱਟ ਕੇ
ਅਠਾਸੀ ਚ ਕੰਡ ਬਹੁਤ ਆ।
ਗੰਨਾ ਫਿੱਕਾ ਪਿਆ ਕਹਿੰਦਾ ਜਮਾ ਹੀ।
ਕੰਡ ਸਾਰਿਆਂ 'ਚ ਅਠਾਰਾਂ 'ਚ ਦੇਖੀ,
ਨਹੀਂ, ਅਠਾਸੀ ਦੇ ਆਗਾਂ ਬਹੁਤ ਕੰਡ ਆ ਸਾਲੀ, ਅੱਗਾ ਭੱਬੂ ਕੁੱਤੇ ਲੱਗ ਗਿਆ ਹੁੰਦਾ ਨਾ।
ਅਠਾਸੀ ਤੇ ਤਾਂ ਕੋਈ ਵੀ ਨਹੀਂ, ਅਠਾਰਾਂ ਦੇ ਆ ਕੇ ਦੇਖੀ ਤੂੰ।
ਅਠਾਸੀ ਅਠਾਰਾਂ ਦੇ ਅੱਠ ਸੱਤ ਇਹਦੇ ਦੇਖੀ ਤੂੰ ਅਠਾਰਾਂ
ਹਾਂ,
ਅਠਾਰਾਂ ਦੀ ਨਿਸ਼ਾਨੀ
ਦੇ
ਭਾਈ
ਇਹੀ ਆ ਕੰਡ।
ਅਠਾਰਾਂ ਦੇ ਆਹ ਜਿਹੜਾ ਪਚਾਨਵੇਂ ਪਚਾਨਵੇਂ ਹੀ ਆ
ਪਚਾਨਵੇਂ ਦੇ ਅੱਗ ਆ ਗਈ ਵੀਰੇ
ਪਚਾਨਵੇਂ ਦੀ ਨਹੀਂ ਹੈਗੀ, ਅਠਾਰਾਂ ਦੇ ਆ।
ਹੈਗੀ ਦੇ ਵੀ ਬਾਈ ਕੰਡਾ ਜਾ,
ਇਹਦੇ ਹੈਗੀ ਯਾਰ,
ਇਹਦੇ ਘੱਟ ਆ, ਜਿਹੜਾ ਅਠਾਰਾਂ ਏ ਉਹਦੀ ਨਿਸ਼ਾਨੀ ਉਹ ਕੰਡ ਆ।
ਉਹਦੇ ਤਾਂ ਜ਼ਿਆਦਾ ਹੈ। ਹੂੰ, ਉਹਦੇ ਕੰਡ ਬਹੁਤ ਹੈ
ਪਰ ਸਾਲਾ ਗੰਨਾ ਗਿਰਦਾ ਨਹੀਂ ਖੀਰ ਤਾਈਂ,
ਆ ਤੁਸੀਂ ਕੱਲ ਵਾਲੀ ਪਾਈ ਵੀ ਤੀ ਆ, ਮੇਰੇ ਸਾਲਾ ਗੋਲ ਗਲੇ ਕਰਕੇ ਬਹੁਤ ਲੱਗੇ ਆ।
ਪੱਛ ਲੱਗਦੇ ਆ।
ਹਾਂ,
ਹੋਰ
ਮਾਰੀ
ਪਰਨਾ ਲਿਆਉਣਾ ਤੇ ਨਾਲ
ਹੈ
ਠੀਕ ਹੈ
ਪਰਨਾ ਲਿਆਉਣਾ ਦਾ ਨਹੀਂ
ਪਾਨਾ ਨਹੀਂ ਤੇਰਾ ਪਰਨਾ ਹੋਵੇ ਉਹ ਵੀ ਠੀਕ ਹੈ।
ਇਹਨੂੰ ਪਤਾ ਹੈ ਉਹਦੇ ਕਹੇ ਇਹਦੇ ਚ ਇਹਦੇ ਇੱਥੇ ਆ ਦੇਖ, ਆਹ ਇੱਥੇ ਦੇਖ ਕਿਵੇਂ ਆਗ ਫਸੇ ਪਿਆ, ਕੱਢ
ਪਰਨਾ ਪਤਾ ਕਿਆ, ਮੂੰਹ ਪਰ ਰੱਖ ਕੇ ਆਪਣਾ ਤੁਰੀ ਜਾ ਨੀਵੇਂ ਨੀਵੇਂ, ਪਰਨਾ ਮੂੰਹ ਪਰ ਪਾ ਲਾ,
ਕਿਹਦੇ
ਲੈ ਇਹਨੂੰ ਆ ਤੇਰੇ ਆ ਥੱਲੇ ਚੱਲ ਗਿਆ
ਆਗ ਨਹੀਂ ਵੱਜਦੇ ਹੈਗੇ।
ਉਹ ਮੈਨੂੰ ਸਾਲਾ ਕੋਈ ਫਰਕ ਨਹੀਂ, ਮੇਰੇ ਤਾਂ ਤੇਰੇ ਕੀੜੀਆਂ ਲੜੀਆਂ ਨੇ ਭੱਬੂ ਕੁੱਤੇ ਲੜੀਆਂ ਮੇਰੇ ਉਹਦੇ ਕਿਹੜਾ ਫਰਕ ਪੈਣਾ।
ਆ ਭੱਬੂ ਕੁੱਤੇ ਨੂੰ ਦੇਖ ਕੇ ਤੂੰ ਐਂ ਤਾਂ ਛਾਲ ਮਾਰਦਾ।
ਉਹ ਸਾਲਾ ਦਾ ਮੂੰਹ ਡਰ ਲੱਗਦਾ ਵਾ ਦੂਰ ਤੇ।
ਹਾਂ ਦੂਰ ਤੇ ਡਰ ਲੱਗਦਾ ਹੂੰ, ਪੇਚ ਚੜ ਜਾਵੇ ਉੱਪਰ।
ਹੂੰ ਤੇਰੇ ਬਿਨਾਂ ਮੈਂ ਡਰਦਾ ਨਹੀਂ ਸੂਰ ਤੇ, ਮੈਂ ਮੂਹਰੇ ਜਾਂਦਾ ਦੇਖ ਲੈ
ਹਾਂ ਸੂਰ ਤੇ ਮੈਂ ਕੋਈ ਨਹੀਂ ਡਰਿਆ। ਹਾਂ
ਭਾਈ।
ਦੇਖੀ ਜਾਂਦੀ।
ਇਹ ਗੱਲ ਹੈਗੀ ਆ, ਮੂਹਰੇ ਫਿਰਦਾ ਤਾਂ ਸਾਰਿਆਂ ਦੇ ਵੈਰ ਬੰਦਾ ਪਿੱਛੇ।
ਹਾਂ ਮੂਹਰੇ ਜਾਂਦਾ ਤਾ
ਮੂਰੇ ਤਾਂ ਫਿਰਦਾ ਤਾਂ ਇਹਨੂੰ ਆਏ ਮੇਰੇ ਪਿੱਛੇ ਤਿੰਨ ਜਣੇ ਹੈਗੇ ਆ ਸੈਨਾਪਤੀ,
ਹਾਂ ਆ ਗਿਆ।
ਹਾਂ ਤੂੰ ਤਾਂ ਤੂੰ
ਸੈਨਾਪਤੀ ਮੂਰੇ ਹੀ ਹੁੰਦਾ।
ਸੁਣ ਲੈ ਮੰਮੇ,
ਸਭ ਦੇ ਪਿੱਛੇ ਰਿਹਾ।
ਉਹ ਮੇਰਾ ਸਿਪਾਹੀ ਆ। ਜਦ ਤੱਕ ਕੈਮਰਾ ਫੜਾਤਾ,
ਆਏ ਇਹਦਾ ਪਿੱਛੇ ਦੱਸ
ਐ ਮੰਮੇ
ਜਦ ਤੱਕ ਕੈਮਰਾ ਫੜਾਤਾ।
ਇਹਦਾ ਤੇ ਜਾਂ ਸੂਰਾ ਇਹਦਾ ਨਾ ਕੈਮਰਾ ਦੇਖਣਾ ਨਾ ਪੰਮਾ ਦੇਖਣਾ ਵੀ ਕਿੱਥੇ ਮੋਬਾਈਲ।
ਆ ਕਹੀ ਜਾਵੇ,
ਮੈਂ ਇਹਨੂੰ ਪੁੱਛਿਆ ਤਾਂ ਹੈਗਾ ਵੀ ਸੂਰ ਦੇ ਕੈਮਰਾ ਮਾਰਨਾ ਕਿ ਫੋਨ ਸਲਗਾ ਮਾਰਨਾ।
ਆਹ ਠੀਕ ਹੈ ਗੱਲ।
ਇਹ ਆ ਕਹੀ ਜਾਵੇ ਅਸੀਂ ਪਿੱਛੇ ਰਹਿ ਗਏ ਵੀ ਸਾਡੀ ਫੁੱਲ ਵਾਲੀ ਗੱਡੀ ਤਾਂ ਮੂਹਰੇ ਫਿਰਦੀ ਆ।
ਆ ਪਿੱਛੇ ਰਹਿ ਗਏ,
ਇਹ ਜਿਹੜਾ ਮੇਨ ਬੰਦੇ ਦਾ ਕੰਮ ਆ, ਹੈਂ? ਤੂੰ ਰਹਿ ਗਿਆ, ਰਹਿ ਜਾ ਪਿੱਛੇ ਹੁਣ।
ਇਹਨੇ ਅਗਲੇ ਦੀ ਕਣਕ ਨਹੀਂ ਜੰਮਣ ਦੇਣੀ।
ਆ ਪਿੱਛੇ ਰਹਿ ਗਿਆ ਕਰਦੇ ਆ ਠਾਰ ਵੜਦੇ ਗਏ।
ਉਹ ਇਹਨੇ ਕਣਕ ਨਹੀਂ ਜੰਮਣ ਦੇਣੀ।
ਕਣਕ ਨਹੀਂ ਬੀਜੀ ਵੀ ਹਲੇ ਉਹਨੇ। ਨਹੀਂ ਨਹੀਂ, ਉਰੇ ਨਹੀਂ ਹੈਗੀ, ਉਹ ਪਰਲਾ ਖੇਤ ਬੀਜਿਆ ਵਾ
ਹਾਂ
ਇਹ ਮੈਂ ਗੰਨਾ ਲਾਉਣਾ, ਮੈਂ ਕਹਿੰਦਾ ਇਹਨਾਂ ਨੇ
ਕਣਕ। ਗੰਨਾ ਲਾਉਣਾ ਇਹਨਾਂ 'ਚ, ਬੂਟੇ ਲਾਉਂਗੇ ਗੰਨੇ ਲਾ ਕੇ।
ਯਾਰ ਹੁਣ ਤਾਂ ਗੰਨਾ ਤਾਂ ਬੀਜਿਆ ਵਾ ਸਟੋਰੇਜ ਰਹਿੰਦਾ, ਤਾਂ ਕੋਈ ਫਾਇਦਾ ਨਹੀਂ ਇਹਨਾਂ ਦਾ, ਗਾਂ ਬੀਜ ਲਵੇ ਕੋਈ ਫਾਇਦਾ ਨਹੀਂ ਹੈਗਾ, ਪਿਆ ਰਹਿਣਾ, ਜੰਮ ਘਟਣਾ।
ਹੁਣ ਤਾਂ ਬੀਜ ਦਾ ਫਾਇਦਾ ਨਹੀਂ, ਠੰਡ 'ਚ ਪਿਆ ਰਹਿਣਾ ਉਦਾਂ, ਉਹਨੇ ਜੰਮ ਘਟਣਾ ਉਹਦਾ। ਜਿਹੜਾ ਹੁਣ ਜਗਦੀਪ ਵਾਲਾ ਗੰਨਾ ਪੰਮੇ ਵਾਲਾ ਜੰਮਿਆ ਆ, ਗੈਲੇ ਵਾਲਾ ਜੰਮਿਆ ਆ, ਸਮਝ ਲਾ ਇਹ ਗੰਨੇ ਠੀਕ ਹੈ ਟਾਈਮ ਵਾਲੇ
ਇੱਕ ਹੋਰ ਆ, ਜੇ ਭਾਰੀ ਮੀਂਹ ਪੈ ਗਿਆ ਉਹ ਪਏ ਪਏ ਨੇ ਗਲ ਜਾਣਾ,
ਗਲਦੀ ਆ ਬੱਚੀ।
ਹਲੇ ਵੀ ਨਾ ਤਾਂ ਗੰਨੇ ਲੇਟ ਹੋ ਗਏ ਥੋੜੇ ਜਿਹੇ।
ਗਲਦੀ ਆ।
ਉਹ
ਹੂੰ, ਲੇਟ ਹੋ ਗਏ ਸਾਡੇ ਦਸ ਦਿਨ।
ਦਸ ਦਿਨ ਲੇਟ ਹੋ ਗਏ ਗੰਨਾ।
ਉਹ ਗੰਨਾ ਕਿਤੇ ਜਿਵੇਂ ਜਗਦੀਪ ਨੇ
ਜਿਹੜਾ
ਜਗਦੀਪ ਜਗਦੀਪ ਦਾ ਗੰਨਾ ਠੀਕ ਹੈ ਫੇਰ।
ਪਹਿਲਾਂ ਬੀਜਿਆ ਤਾਂ ਨਾ, ਉਹ ਟਾਈਮ
ਜਿਹੜਾ ਭੌਲ ਜੰਮਿਆ ਉਹ ਟਾਈਮ ਨਾਲ ਲਾਇਆ ਪਿਆ ਬਾਈ ਨੇ,
ਉਹ ਉਹ ਤਾਂ ਸਾਲਾ ਪੰਜਵੇਂ ਛੇਵੇਂ ਦਿਨ ਗੱਠ ਜੀ ਫੱਟੇ ਉਹਦੀ,
ਉਹ ਤਾਂ ਸਾਤੇ ਬਹੁਤ ਦਿਨ ਪਹਿਲਾਂ ਆਏ।
ਉਹ
ਉਹ ਪਹਿਲਾਂ ਆਏ
ਪਰ ਉਹਦੇ ਉਹਦੇ ਨਾਲ ਤੇ ਜੰਮ ਜ਼ਿਆਦਾ ਜਗਦੀਪ ਵਾਲੇ ਗੰਨੇ ਦਾ ਮੈਂ ਦੇਖਿਆ।
ਟਾਈਮ ਨਾਲ ਕਰ ਗਿਆ ਉਹ ਕੰਮ।
ਜਗਦੀਪ ਦਾ ਮੇਰੇ ਤੇ ਪੰਜ ਦਿਨ ਪਹਿਲਾਂ।
ਹਾਂ, ਜਗਦੀਪ ਵਾਲੇ ਗੰਨੇ ਦਾ ਜੰਮ ਜ਼ਿਆਦਾ, ਭਾਅ ਵਾਲਾ ਗੰਨਾ ਜਿਹੜਾ ਉਹ ਬੀਜਿਆ ਵਾ।
ਜਾਂ ਮੌਸਮ ਆ ਹੀਟ ਤੀ, ਜਾਂ ਜਗਦੀਪ ਨੇ ਬੀਜਿਆ ਨਾ, ਜਾਂ ਹੀਟ ਹੈਗੀ ਤੀ।
ਜਗ- ਮੇਰਾ ਜਗਦੀਪ ਦਾ ਪੰਜ ਦਿਨ ਦਾ ਫਰਕ ਆ।
ਗੰਨਾ ਗੰਨਾ ਕਰੀ ਜਾਂਦੇ, ਉਹਨੂੰ ਵੀ ਪੁੱਛ ਲਓ ਕਦ ਚੱਲਣਾ ਮਿਲ ਨੂੰ।
ਹਾਂ ਹਾਂ
ਉਹ ਉਹਦੀ ਤਾਂ ਰਿਪੇਅਰ ਨਹੀਂ ਹੋਈ ਹਲੇ,
ਕਣਕ ਨਹੀਂ ਬੀਜਣੀ ਇਸੋ ਕਿਸੇ ਦੀ ਵੀ, ਕਣਕ ਨਹੀਂ ਬੀਜ ਹੁੰਦੀ, ਮੈਨੂੰ ਮੁਸ਼ਕਲ ਲੱਗਦਾ।
ਮੁਸ਼ਕਲ ਹੈ।
ਸੂਰਜਮੁਖੀ ਦਾ ਬੀਜ ਲਿਆਇਓ ਹੁਣ। ਆਹ ਬਈ ਠੀਕ ਹੈ ਗੱਲ, ਸੂਰਜਮੁਖੀ ਨਹੀਂ ਮੱਕੀ ਨਹੀਂ ਅੱਗੇ ਲੋਕ ਕਣਕ ਦੇ ਬੀਜ ਦਿੰਦੇ ਦੋ ਦੋ ਤਿੰਨ ਤਿੰਨ
ਪੰਮੇ ਬੀਜ ਕੇ ਦੇਖ ਲਓ ਐਤਕੀ।
ਕਣਕ ਬੀਜਦੇ ਤੇ
ਕਿੱਲੇ।
ਹੁਣ ਤਾਂ ਬੀਜੇ ਨਹੀਂ ਹੁੰਦੀ, ਦੋ ਸਾਲ ਹੋ ਗਏ।
ਹਰਿਆਣੇ ਨੂੰ ਚੱਲਦੇ ਨੂੰ ਮਹੀਨਾ ਉਹ ਚੱਲਿਆ।
ਮਿਲ।
ਹੂੰ,
ਹਾਂ ਜਮਨਾ ਨਗਰ ਵਾਲਾ
ਹਾਂ
ਯੂਪੀ ਚ ਕਿੱਦਾਂ ਚੱਲਦਾ?
ਹੁਣ ਤੂੰ ਹਿਸਾਬ ਲਾ ਲਾ।
ਯੂਪੀ ਦਾ ਗੰਨਾ ਬਹੁਤ ਆ, ਯੂਪੀ ਉਹ ਗਾੜਾ ਗੰਨੇ ਦਾ।
ਹਾਂ ਪੰਜਾਬ ਦਾ ਤੁਹਾਡਾ ਗੰਨਾ ਯਾਰ ਆ ਦੇਖਤਾ ਦੇਖਦਾ ਕਿਧਰੇ
ਉਹ ਗੜਤਾ ਪੰਜਾਬੀ ਆ, ਪੈਸੇ ਦਵੇ ਇਹਨਾਂ ਨੇ ਥੂਥੀ ਕਰਾ ਦੇਣੀ।
ਨਹੀਂ ਨਹੀਂ ਪੰਮੇ, ਯੂਪੀ ਨਾਲ ਪੰਜਾਬ ਨਾਲੋਂ ਜ਼ਿਆਦਾ ਗੰਨਾ ਯੂਪੀ 'ਚ ਆ।
ਕੁਛ ਉਹ ਤਾਂ ਪਰ ਹੈਗਾ ਉਹਨਾਂ ਬਾ।
ਓਹੋ, ਮੇਨ ਗੱਲ ਪੇਮੈਂਟ ਹੈ ਯਾਰ।
ਹਾਂ ਪੇਮੈਂਟ ਦਾ ਉੱਥੇ ਪੇਮੈਂਟ ਮਿਲਦੀ ਆ।
ਥੂਥੀ ਕਰਾ ਦੇਣੀ ਥੂਥੀ।
ਤੂੰ ਉਰੇ ਪੇਮੈਂਟ ਦੇ, ਇੱਥੇ ਦੇਖਾਂ ਜੇ ਮਿਲ ਸਮਝ ਜੂਵੇ ਗੰਨਾ ਇਹ।
ਹਾਂ ਗੰਨੇ ਗੰਨਾ ਹੋਏ ਨਾ ਉਰੇ,
ਹਾਂ ਚੀਜ਼ ਹੁਣ ਸਰਕਾਰ ਕਹਿੰਦੀ ਧਾਨ ਘਟਾਓ, ਹਲਾਣਾ ਰੇਟ ਘਟਾਓ, ਗੰਨੇ ਦਾ ਰੇਟ ਦਿਓ, ਗੰਨਾ ਲਵਾ ਲਓ।
ਗੰਨਾ ਲਵਾ ਲਓ।
ਠੀਕ ਨਹੀਂ ਗੱਲ?
ਉਹ ਗੰਨਾ ਵੀ ਲਵਾ ਲਓ, ਰਿਪੇਅਰ ਵੀ ਕਰੇ ਜਿਹੜੀ ਜਿਹਨੇ ਪੀੜਨਾ ਹੈ, ਜੇ ਉਹੀ ਨਹੀਂ
ਹੂੰ
ਜਿਹੜਾ ਪੀੜ ਦਾ ਉਹਦੇ ਰਿਪੇਅਰ ਹੋਵੇ, ਮਿੱਲ ਚੱਜਦਾ ਹੋਵੇ।
ਚੱਲਿਆ ਗੰਨਾ ਦਾ ਕਿਆ ਕਰੂੰਗਾ?
ਹੁਣ ਜਿਹੜਾ ਵਿਚਾਰਾ ਬੜਾ ਹੋ ਗਿਆ, ਦੰਦ ਵੀ ਲਵਾਓ ਨਾ।
ਹਾਂ
ਹਾਂ ਉਹੀ ਤਾਂ ਗੱਲ ਹੈ। ਜੇ
ਉਹਨੂੰ
ਦੰਦ ਲਵਾਓ।
ਸਾਲਾ ਮੂੰਹ ਮੈਂ ਜੇ ਬੁੜੇ ਬੁੜੇ ਬੰਦੇ ਮੰਗਣਾ ਮੂੰਹ ਮੈਂ ਬੁਰਕੀ ਜੀ ਘੁੰਮੀ ਕੀ ਕਿਆ ਫਾਇਦਾ ਉਹਦਾ?
ਉਸ ਤਰ੍ਹਾਂ ਹੀ ਵਿਚਾਰੇ ਨੂੰ ਕਹਿ ਦਿੰਦੇ ਵੀ ਚੱਲ ਕੋਈ ਗੱਲ ਨਹੀਂ।
ਆਹ ਬਈ ਪੀੜ ਨਹੀਂ ਹੈਗਾ ਟਰੇਲੀਆਂ ਫੇਰ ਕਹਿੰਦੇ ਰਸ਼ ਹੋਗਾ ਮਿੱਲ ਮਾ।
ਉਹੀ ਉਹ ਉਹੀ ਕੰਮ ਆ ਵਿਚਾਰੇ ਦਾ, ਉਹਦਾ ਕੱਪ ਰੁਪਈਆ ਨਹੀਂ
ਹਾਂ ਉਹਦਾ
ਉਹੀ ਤਾਂ ਹੈ,
ਲਾਉਂਦੇ ਤੇ ਉਹ ਪੈਸਾ ਲੱਗੇ ਨਾ।
ਰਿਪੇਅਰ ਕਰੋ, ਜਾਣਾ ਜੁੜਾ ਨੇ ਤਿੱਖੀਆਂ ਕਰੋ ਉਹਦੀਆਂ ਮੜੀ ਜੀਆਂ, ਤਾਂ ਹੀ ਕੰਮ ਚੱਲਣਾ ਹੈ।
ਉਹੀ ਤਾਂ ਹੈ।
ਹੈ ਬੰਮੇ?
ਕੰਮ ਐ ਥੋੜੋ ਚੱਲਣਾ। ਉਹ ਜਦ ਤੱਕ ਨਾ ਕਹਿੰਦੇ ਦੇਸ਼ ਦਾ ਰਾਜਾ ਚੰਗਾ ਹੋਵੇ ਦੇਸ਼ ਤਰੱਕੀ ਕਰਦਾ, ਜੇ ਦੇਸ਼ ਦਾ ਰਾਜਾ ਹੀ ਮਾੜਾ ਨਿਕਲ ਜਾਵੇ ਨਾ ਫਿਰ ਉਹ ਦੇਸ਼ ਵੱਸਦੇ ਨਹੀਂ ਹੁੰਦੇ ਹੈਗੇ।
ਹੂੰ ਹੂੰ ਹੂੰ
ਉਹ ਕੰਮ ਹੋ ਗਿਆ ਆਪਣੇ ਨਾਲ।
ਕਹਿੰਦਾ ਉਹ ਕੰਮ ਹੋ ਗਿਆ ਆਪਣੇ ਨਾਲ।
ਹਾਂ
ਗੱਲ ਤਾਂ ਠੀਕ ਹੈ ਸਾਲੀ।
ਹਾਂ,
ਹਾਂ ਮੈਂ ਤਾਂ ਗਾਂ ਨੂੰ ਕਾਂਗਰਸ ਨੂੰ ਦੇ ਦੇਣਾ ਇਸ ਵਾਰ ਆਪਣਾ,
ਹੈਂ
ਬਹੁਤ ਵੱਤ ਦੇ ਦੇਣਾ।
ਮੈਂ ਕਾਂਗਰਸ ਨੂੰ ਦੇ ਦੇਣਾ ਗਾਂ ਨੂੰ।
ਕਿਹੜੇ ਸਰੂਪਾ ਪਾ ਦੇਣਾ ਕਹਾ ਤੂੰ?
ਬਾ ਮੈਂ ਗਾਂ ਨੂੰ ਚਾਹੇ ਚੰਨੀ ਆ ਜਾਵੇ, ਚੰਨੀ ਦੇ ਪਾ ਦੇਣਾ, ਜਿਹੜਾ ਮਰਜ਼ੀ ਆ ਜਾਵੇ ਕਾਂਗਰਸ ਦਾ, ਉਹਦਾ ਸਰੂਪਾ ਮੈਂ ਤਾਂ ਪਾ ਦੇਣਾ ਪੱਕਾ।
ਹਾਂ ਠੀਕ ਆ ਬਾਈ।
ਬਹੁਤ ਤੰਗ ਹੋ ਗਏ ਬਾਈ। ਠੀਕ ਹੈ ਗੱਲ ਯਾਰ, ਹੁਣ ਚਾਹੇ ਬਾਈ ਅੱਧਾ ਗੁੱਸਾ ਹੀ ਕਰਨ ਮੇਰਾ, ਠੀਕ ਨਹੀਂ ਗੱਲ?
ਹਾਂ ਨਾ ਠੀਕ ਆ।
ਅਸੀਂ ਤਾਂ ਦੁਖੀ ਹੋ ਗਏ।
ਠੀਕ ਨਹੀਂ ਗੱਲ?
ਉਹੀ ਤਾਂ ਹੈ ਬਾਈ, ਪਤਾ ਆਪਾਂ ਨੂੰ ਕੀ ਕਹਿੰਦੇ
ਹਾਂ,
ਟਰੈਕਟਰ ਤਾਂ ਆਪਾਂ ਹੀ ਘੁਮਾਉਂਦੇ ਤੇ।
ਕਹਿੰਦੇ ਬਾਈ।
ਉਹ ਫੇਰ ਘੁਮਾਉਣਾ ਤਾਂ ਅਸੀਂ ਉਹ ਹੈ, ਕਾਂਗਰਸ ਵੀ ਅਸੀਂ ਉਹ ਘੁਮਾਈ ਤੀ ਪਹਿਲਾਂ, ਜਾਂ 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 ਚੜਾਇਆ ਸੀ ਚੜਾਇਆ।
ਚੰਨੀ ਬਣਿਆ ਜਦ ਆਜ਼ਾਦ
ਜਿਹੜੇ ਬੰਦੇ ਹੁਣ ਮੂਹਰੇ ਹੋਏ ਫਿਰਦੇ ਤੇ ਉਹ ਤਾਂ ਪਿੱਛੇ ਹਟ ਗਏ ਤੇ, ਸਮਝਿਆ ਗੱਲ?
ਹੂੰ
ਕਹਿੰਦੇ ਵੋਟ ਕਹਿੰਦੇ ਹੋਰ ਪਾਸੇ ਪਾ ਦੋ, ਕਹਿੰਦੇ ਬੰਦਾ ਨਵਾਂ, ਕਹਿੰਦੇ ਯਾਦ ਆ ਕੀ ਆ ਬਣਨਾ। ਮੈਂ ਕਿਹਾ ਸਾਨੂੰ ਬੰਦੇ ਲਾਈਨਾਂ ਮਤੇ ਕੱਢਣ, ਕਸਮੀ ਗੱਲ ਹੈ, ਆ ਧਰਤੀ 'ਤੇ ਬੈਠਾ ਬੰਦੇ ਲਾਈਨਾਂ ਮਤੇ ਕੱਢ ਕੇ ਕਹਿਣ ਸਾਨੂੰ, ਕਹਿੰਦੇ ਵੋਟ ਨਾ ਖਰਾਬ ਕਰੋ, ਅਸੀਂ ਹੋਰ ਲਾਏ ਵੇ ਪਿੱਛੇ, ਜਾਂ ਚੰਨੀ ਬਣਾਇਆ ਪਹਿਲਾਂ ਜਾਂ ਚੜਾਇਆ ਸੀ
ਹੂੰ ਹੂੰ ਆਹੋ, ਆਜ਼ਾਦ ਆਜ਼ਾਦ ਜਿੱਤ ਗਿਆ।
ਜਹਾਜ਼ ਜਹਾਜ਼ ਤਾਂ ਪਹਿਲਾਂ
ਹੈ।
ਹਾਂ ਹਾਂ,
ਮੈਂ ਕਿਹਾ ਹੁਣ ਨਹੀਂ, ਮੈਂ ਜਿਹੜਾ ਮੁੱਕਰੇ ਮਰਨੇ ਯਾਰ, ਮੁੱਕਰੇ ਦਾ ਕੋਈ ਫਾਇਦਾ ਉਹ ਨਹੀਂ ਹੈਗਾ, ਜਿੱਥੇ
ਚੋਣ ਨਿਸ਼ਾਨ ਉਹਦਾ ਜਦ ਵੋਟ ਪਈ ਆ,
ਉਹ ਤਾਂ ਹੈ।
ਪਾਉਣੀ ਹੁਣ ਉੱਥੇ ਹੀ ਪਾਉਣੀ ਹੈ, ਘੁੰਮ ਜੋ ਜਿਹਨੇ ਘੁੰਮਣਾ, ਜਾਂ ਜੰਨੀ ਚੜਾਇਆ ਜਾਂ ਚੜਾਇਆ ਜੰਨੀ,
ਹੂੰ ਹੂੰ
ਚੜਿਆ ਨਹੀਂ
ਫੇਰ ਨਹੀਂ ਮੁੜ ਕੇ ਉਧਰ ਦਿੱਤਾ ਆ, ਹੁਣ ਉਧਰ ਦਾ ਹੁਣ ਗਾਹ ਨੂੰ ਫੇਰ ਚੜਾ ਦੇਣਾ ਸੀ।
ਜਾਂ ਕਿੰਨੀਆਂ ਵੋਟਾਂ, ਜਾਂ ਤਾਂ ਖਾਸੀਆਂ ਵੋਟਾਂ ਲੀਡ ਕਰੀ ਸੀ ਨੇ।
ਹੁਣ ਨਹੀਂ ਯਾਦ ਕਿੰਨੇ ਦਾ ਜਿੱਤਿਆ ਤਾਂ, ਜਦ ਜਿੱਤ ਗਿਆ ਤਾਂ
ਯਾਦ ਜਿੱਤਿਆ ਤਾਂ ਯਾਰ,
ਹਾਂ, ਜਾ ਜਿੱਤ।
ਆਜ਼ਾਦ ਜਿੱਤਿਆ।
ਇਹ ਹੈ ਸਭ ਤੋਂ ਬੜੀ ਗੱਲ, ਟਿਕਟ ਭਰੀ ਤਾਂ ਜਿੱਤਿਆ, ਯਾਦ ਜਿੱਤਿਆ ਤਾਂ, ਚਾਹੇ ਦਸ ਵੋਟਾਂ ਪਰ ਜਿੱਤਿਆ।
ਹੂੰ ਦੇਖ ਲਾ ਆਪਣੇ ਕਿੰਨਾ ਮੁਕਾਬਲਾ ਤਾਂ ਉਸ ਟਾਈਮ
ਹੋਰ ਆ
ਬਹੁਤ ਆ ਜਾਂਦਾ।
ਹੈ।
ਉਸ ਟਾਈਮ ਇੰਨਾ ਸੋਸ਼ਲ ਪ੍ਰਚਾਰ ਨਹੀਂ ਤਾਂ ਹੁੰਦਾ
ਹੋਰ ਆ
ਹਾਂ,
ਉਸ ਸਮੇਂ ਤਾਂ ਬਾਅਦ ਲੋਕ ਜਿੱਧਰ ਨੂੰ ਹੋ ਗਏ ਹੋ ਗਏ, ਯਾਦ ਕਿਹੜੇ ਇੰਨਾ ਪਤਾ ਹੁੰਦਾ ਤਾਂ। ਹੁਣ ਤਾਂ
ਇੱਕ ਮੰਮੇ ਹੋਰ ਵੀ ਤਾਂ ਉਸ ਟਾਈਮ ਨਾ ਇਹ ਪਾਰਟੀ ਜਿਹੜੀਆਂ ਹੈਗੀਆਂ ਦੀਆਂ
ਹੁਣ ਕਾਂਗਰਸ ਦਾ ਜਿਹੜਾ ਮਰਜ਼ੀ ਆਵੇ ਮਲਕੀਤ ਬਾਈ ਮੂਹਰੇ ਹੋਊਗਾ, ਜਿਹੜਾ ਮਰਜ਼ੀ ਆਵੇ। ਨਾ ਠੀਕ ਹੈ ਗੱਲ ਯਾਰ।
ਹਜੇ ਵੀ ਦੇਖ ਲੈ, ਹਲੇ ਵੀ ਦੇਖ ਲੈ ਕਿਤੇ ਬਾਦਲ ਨਾ ਆ ਜਾਵੇ।
ਬਾਦਲ ਆ ਗਿਆ, ਬਾਦਲ ਨੂੰ ਵੀ ਨਹੀਂ ਪਾਉਣੀ ਮੈਂ ਹੁਣ।
ਕਾਹਤੇ।
ਬਾਦਲ ਕਿਆ ਵਿਚਾਰਾ ਸੇਵਾ ਮਤੇ ਆਉਣ ਲੱਗਿਆ ਹੁਣ, ਉਹ ਪਾਰਟੀ ਊਂ ਡਾਵਾਂ ਡੋਲ ਹੋਈ ਫਿਰਦੀ ਯਾਰ ਹੁਣ।
ਉਹ ਚੱਕਰ ਦੱਸਾਂ ਕਿਆ ਹੈ, ਉਹ ਰੱਜ ਲਏ ਤੇ ਖਾ ਖਾ ਕੇ
ਹਾਂ,
ਹੂੰ
ਪਝੱਤਰ ਸਾਲ ਰਾਜ ਕਰਿਆ, ਉਹ ਰੱਜ ਲਏ ਤੇ, ਠੀਕ ਆ।
ਹੂੰ
ਉਹ ਕਰੀ ਜਾਂਦੇ ਤੇ ਮਾੜਾ ਮੋਟਾ ਜਿੰਨਾ ਕੁ ਹੁੰਦਾ ਤਾ, ਉਹਨਾਂ ਦੇ ਟਾਈਮ 'ਚ ਫਸਲ ਨਹੀਂ ਰੁਲੀ ਜ਼ਿਮੀਦਾਰ ਦੀ,
ਹੂੰ ਨਹੀਂ
ਫਸਲ ਤਾਂ ਨਹੀਂ ਰੁਲੀ, ਗੰਨੇ ਦੀ ਪੇਮੈਂਟ ਸਾਡੀ ਬਥੇਰੀ ਰੁਲੀ ਹੈ।
ਠੀਕ ਆ। ਗੰਨੇ ਦੀਆਂ ਪੇਮੈਂਟਾਂ ਰੁਲੀਆਂ ਏ।
ਹਾਂ, ਤਿੰਨ ਤਿੰਨ ਸਾਲ ਨਹੀਂ ਆਏ,
ਹੂੰ ਹਾਂ,
ਹਾਂ ਠੀਕ ਆ, ਆਹ
ਸਮਝਿਆ ਗੱਲ?
ਜਾਂ ਲੋਕਾਂ ਨੇ ਗੰਨੇ ਪੱਟਤੇ ਤੇ,
ਕਣਕ ਜੀਰੀ ਨਹੀਂ ਰੁਲੀ ਹੈਗੀ, ਜਦ ਲੋਕਾਂ ਕੋਲ ਗੰਨਾ ਵੀ
ਹਾਂ,
ਜਾਂ ਖੇਤਾਂ ਤੇ ਪੱਟਤੇ ਤੇ ਗੰਨੇ
ਘੱਟ ਹੁੰਦਾ ਤਾ।
ਕੈਪਟਨ ਦੇ ਰਾਜ 'ਚ,
ਕਿਸੇ ਸਰਕਾਰ
ਹੈ।
ਕੈਪਟਨ ਦੇ ਰਾਜ ਵਿੱਚ ਜਦ ਕੈਪਟਨ ਦਾ ਰਾਜ ਤਾਂ ਨਾ, ਜਦ ਜਿਕਣਾ ਹੋਣਾ ਗੰਨਾ ਗੇਰਤਾ ਇਤਕੀ, ਅਗਲੀ ਵਾਰੀ ਵੀ ਗੰਨਾ ਪੀੜ ਹੋ ਜਾਂਦਾ ਤਾਂ ਉਹ ਤੇ ਬਾਅਦ ਪੈਸੇ
ਹਾਂ ਹੂੰ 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 ਹੂੰ
ਉਸ ਤੋਂ ਬਾਅਦ
ਮਿਲਦੇ ਤੇ।
ਸਮਝਿਆ ਗੱਲ?
ਪੇਮੈਂਟ ਆਉਂਦੀ, ਮਰੀ ਨਹੀਂ, ਪਰ
ਤਿੰਨ ਤਿੰਨ ਸਾਲ ਦਾ।
ਜਿਹੜੀ ਦੇਸ਼ ਦੀ
ਪੇਮੈਂਟ ਮਰੀ ਨਹੀਂ ਆਪਣੀ, ਆਪਣੇ ਮੋਰਿੰਡੇ
ਦੇਖ ਲਾ
ਸਭ ਤੋਂ ਵੱਡੀ ਜਿਹੜੀ ਮੰਨ ਕੇ ਆਪਣੇ ਸਰੀਰ ਦਾ ਅੰਗ ਹੈ ਨਾ,
ਮਿਲ ਦੀ ਪੇਮੈਂਟ ਨਹੀਂ ਮਰੀ ਕਦੇ।
ਹੂੰ
ਆਪਣੀ ਰੀੜ੍ਹ ਦੀ ਹੱਡੀ ਹੁੰਦੀ ਹੈ।
ਹੁਣ ਤੂੰ ਐਂ ਹਿਸਾਬ ਲਾ ਲਾ ਬਈ,
ਕਿਸਾਨ ਔਰ ਮਜ਼ਦੂਰ ਰੀੜ੍ਹ ਦੀ ਹੱਡੀ ਹੈ ਦੇਸ਼ ਦੀ,
ਇਹ ਤਾਂ ਹੈ ਉਹ ਆ।
ਹੂੰ
ਸਮਝਿਆ ਗੱਲ? ਜੇ ਇਹੀ ਰੋਣ ਲੱਗ ਗਿਆ ਨਾ, ਫਿਰ ਬੇੜਾ ਕਰਕੇ ਹੋਣਾ।
ਹੁਣ ਹੁਣ ਤੂੰ ਐਂ ਹਿਸਾਬ ਲਾ ਲਾ, ਗੰਨਾ ਅੱਜ ਬੀਜ ਹੋ ਗਿਆ, ਠੀਕ ਆ, ਕੱਤਕੀ ਅਗਲੇ ਸਾਲ ਹੀ ਨੇ ਗਿਰਨਾ, ਉਤੇ ਅਗਲੇ ਸਾਲ, ਉਤੇ ਅਗਲੇ ਸਾਲ, ਚੌਥੇ ਸਾਲ ਜਾ ਕੇ ਪੇਮੈਂਟ ਮਿਲਦੀ ਸੀ
ਇੱਕ ਹੋਰ ਵੀ ਆ। ਹਾਂ
ਹੂੰ
ਉਹ
ਅੱਜ ਦੇ ਗੰਨੇ ਦੀ ਬੀਜੀ ਬੀਜੀ।
ਹਾਂ, ਲੋਕ ਅੱਕ ਗਏ ਤੇ।
ਬਾਈ ਮੇਰੀ ਗੱਲ ਸੁਣ, ਇਹਨੇ ਦੋ ਸਾਲ ਪੇਮੈਂਟ ਦਿੱਤੀ ਆ, ਠੀਕ ਆ, ਭਗਵੰਤ ਮਾਨ ਨੇ।
ਨਹੀਂ, ਪੇਮੈਂਟ ਤਾਂ ਦਿੱਤੀ ਆ।
ਹੁਣ ਐਤਕੀ ਜੀਰੀ ਰੁਲੀ ਆ, ਗੰਨੇ ਦੀ ਪੇਮੈਂਟ ਨਹੀਂ ਆਉਂਦੀ, ਸ਼ਰਤ ਲਾ ਲਿਓ ਮੇਰੇ ਨਾਲ ਜੇ ਗੰਨੇ ਦੀ ਪੇਮੈਂਟ ਪੈ ਜਾਵੇ।
ਆ ਮੇਰੀ ਗੱਲ ਸੁਣ,
ਆਹੀ ਕੁਛ ਹੋਣਾ
ਨਹੀਂ, ਗੰਨੇ ਦੀ ਪੇਮੈਂਟ ਤਾਂ ਪੈ ਜਾਣੀ।
ਆ ਓ ਯਾਰ ਵਾਰ ਅੱਜ ਕਹਿੰਦਾ, ਹਾਂ ਯਾਰ ਵਾਰ ਕਹਿੰਦਾ ਹੁਣ ਤਾਂ ਮੈਂ ਕਹਿੰਦਾ ਗਾਹ ਨੂੰ ਕਾਂਗਰਸ 'ਚ ਜਾ ਲੈਣਾ ਯਾਰ, ਮੈਂ ਤੇਤੇ ਪਹਿਲਾਂ ਮੈਂ ਜਾਣਾ।
ਨਹੀਂ ਪੈਣੀ, ਆਹੀ ਕੁਛ ਹੋਣਾ, ਤੈਨੂੰ ਦਿਖਾਊਂਗਾ ਮੈਂ ਵੀ ਹੋ ਗਿਆ ਕੰਮ। ਹੋ ਗਿਆ।
ਹਾਂ ਹਾਂ, ਨਾ ਠੀਕ ਆ।
ਮੈਂ ਠੀਕ ਹੈ ਗੱਲ, ਹਾਂ
ਹਾਂ, ਪਿੰਡ 'ਚ ਬੁਲਾ ਲੂੰਗੇ ਇੱਥੇ ਬੰਦਾ, ਉਹਨੂੰ ਕਹੋ ਸਰੋਪਾ ਪਾਓ।
ਨਾ ਨਾ ਠੀਕ ਹੈ, ਬੁਲਾਵੇ ਚਾਹੇ ਨਾ ਬੁਲਾਵੇ, ਵੋਟ ਉਹਨੂੰ ਪਾਉਣੀ ਆ, ਠੀਕ ਨਹੀਂ ਗੱਲ?
ਹਾਂ
ਆਪਾਂ ਨੂੰ ਆਪਣੇ ਚੌਧਰ ਦੇ ਭੁੱਖੇ ਆਪਾਂ ਹੈ ਨਹੀਂ ਕਿਸੇ ਚੌਧਰ ਕਰਕੇ ਅਸੀਂ ਉਹ ਨੱਕ ਦਾ ਬਾਲ ਫਾੜ ਕੇ ਘੁੰਮੀ ਜਾਣਾ, ਉਹ ਗੱਲ ਤੇ ਅਸੀਂ ਭੁੱਖੇ ਨਹੀਂ ਹੈਗੇ।
ਹਾਂ, ਉਹ ਤਾਂ ਹੈ। ਹੂੰ
ਸਾਨੂੰ ਆਪਣਾ ਮਤਲਬ ਹੈ ਖੇਤੀ ਸਾਈ, ਠੀਕ ਨਹੀਂ?
ਹੂੰ ਆਪਣੀ ਪੇਮੈਂਟ ਆਈ ਜਾਵੇ ਸਹੀ।
ਬਸ ਸਾਡੀਆਂ ਪੇਮੈਂਟਾਂ ਸਹੀ ਪੈਣ, ਸਾਡਾ ਕੰਮ ਜਿਣਸਾਂ ਨਾ ਰੋਲਣ, ਸਾਨੂੰ ਇਹਦੇ ਸਹੀ ਮਤਲਬ ਹੈ, ਠੀਕ ਨਹੀਂ ਗੱਲ?
ਹੂੰ
ਹੁਣ ਸਾਡਾ ਰਾਤ ਦੀ ਕੁੱਤੇ ਦੀ ਮੌਤ ਮਰਦੇ ਫਿਰਦੇ ਆ ਤੇ ਹਾਂ ਮੌਤ ਦੇ ਮੂੰਹ ਮੇ ਘੁੰਮਦੇ ਤੇ ਹੁਣ ਬਚਿਆ ਨਹੀਂ ਨਿਕਲਿਆ ਵੇ, ਪਾੜ ਕੇ ਰੱਖ ਦੇਣੇ ਤੇ ਹਾਂ
ਹੋਰ ਕਿਆ ਹੈ।
ਹਾਂ ਹਾਂ ਸਹੀ ਹੈ,
ਪਛਾਣ ਨਹੀਂ ਤੇ ਉਹਨੇ ਮਖੌਲ ਦੀ ਗੱਲ ਨਹੀਂ।
ਨਾ ਨਾ, ਇੱਕ ਤਾਂ
ਰਾਹ ਮੇਰਾ ਹੀ ਵੀ ਦੇ ਦੇਣੇ
ਹਾਂ
ਉਹ ਸੁਣ ਤਾਂ ਲੈ।
ਤੇ।
ਓਏ ਸੁਣ ਤਾਂ ਲੈ,
ਨਾਲ ਮੈਂ ਬਾਹਰ ਸੁੱਖੀ ਵੀ ਲੈ ਲੈਣੇ
ਹਾਂ
ਇੱਕ ਦੂਜੇ ਨੂੰ ਫੋਨ ਕਰ ਲੈ, ਤੂੰ ਕਿਹੜੇ ਖੁੰਝੇ ਕਿੱਧਰ ਆ? ਮੈਂ ਭੌਣ ਮਾ, ਮੈਂ ਟੱਪਣੀ ਆਏ
ਉਹ ਹਾਂ ਆ ਹੋਣਾ ਵੀ ਚੱਕ ਲੈ ਜਾ ਸਾਨੂੰ।
ਕਿਸੇ ਕਹਿੰਦਾ ਮੈਂ ਚੱਲਿਆ ਬੜਿਆ ਪਿਆ।
ਹਾਂ ਪਤਾ ਕਿਆ ਹੋਣਾ ਤਾਂ ਫਿਰ ਹਸਪਤਾਲ ਮੈਂ ਜਾਣਾ ਸੀ ਚੱਕੇ ਵੇ, ਉਹਨਾਂ ਨੇ ਪਤਾ ਕਿਆ ਕਹਿੰਦੇ, ਲੜਾਈ ਹੋਈ ਹੈ ਜੀ, ਕਿਆ ਹੋਇਆ?
ਹਾਂ ਹਾਂ ਹਾਂ,
ਲੜਾਈ ਹੋਈ ਹੈ, ਪੁੱਛੋ, ਪੁੱਛਣਾ ਪਹਿਲਾਂ ਉਹਨਾਂ ਨੇ ਵੀ ਲੜਾਈ ਹੋਈ ਹੈ ਵੀ ਭੈਣ ਪਾੜਦਾ ਸੀ ਸੂਰਾਂ ਦਿੱਤੇ ਹੋਇਆ ਦਾ ਪਹਿਲਾਂ ਵੀ ਪਹਿਲੀ ਵਾਰ ਹੋਇਆ ਬਾਈ, ਹੋਇਆ ਇਹਦਾ ਪਹਿਲਾਂ ਪੈ ਤੇ ਸੂਰ ਇੱਕ ਵਾਰੀ, ਸਮਝਿਆ ਗੱਲ?
ਉਹਨਾਂ ਪੁਲਿਸ ਕੇਸ ਆ, ਉਹਨਾਂ ਪੁਲਿਸ ਕੇਸ ਆ ਹੈ ਹੋਇਆ।
ਬੰਦੇ ਪਾੜਤੇ ਉਹਨਾਂ ਨੇ,
ਹੋਰ ਹਾਂ,
ਜ਼ਿਮੀਦਾਰ ਨੂੰ ਹਰੇਕ ਚੀਜ਼ ਤੋਂ ਉਹ ਕਰਦੀ ਆ।
ਹਸਪਤਾਲਾਂ ਨੇ ਹੱਥ ਨਹੀਂ ਪਾਉਣਾ, ਉਹਨਾਂ ਪੁਲਿਸ ਕੇਸ ਆ ਰਹਿਣ
ਉਹਨਾਂ ਨੇ ਦੇਖੇ ਨਹੀਂ ਐਸ ਸੂਰ।
ਪੀਜੇ ਨੂੰ ਭੇਜ ਦੇਣਾ।
ਜਿਹੜਾ ਪੁਰਾਣਾ ਸੂਰ ਆ ਬਾਈ, ਉਹ ਤਾਂ ਜਿਹੜੇ ਦੰਦ ਆ ਸਾਲੇ ਬਾਹਰ ਸਾਈਡਾਂ ਨਿਕਲੇ ਵੇ, ਉਹ ਪਾੜਦੇ ਆ, ਸਮਝਿਆ?
ਹੈਗੇ ਆ, ਹੈਗੇ ਹੈਗੇ ਆ। ਉਹ ਲਸਣ ਦੀ ਆ ਡੋਲਾ ਡੋਲਾ ਇੱਕਣਾ ਫੋਲ ਦਿੰਦਾ ਜਿਹੜਾ ਥੋੜਾ ਜਿਹਾ ਪਲਾਉ ਫੇਰਿਆ ਹੁੰਦਾ ਹੈ।
ਹਾਂ ਲਸਣ ਦੀ ਪੋਥੀ ਬਣਾਏ ਖੜੇ ਸਾਲੇ। ਹੋਰ ਮੈਂ ਤੈਨੂੰ ਦੱਸਦਾ ਵੀ ਲਸਣ ਦੀ ਪੋਥੀ ਬਣਾਏ ਖੜੇ ਤੇ ਬੱਲੇ ਹੀ ਉਹੀ ਪਾੜਦੇ ਸਾਲੇ।
ਦੋਲੀ ਉਹੀ ਪਾ ਕੁੱਤਾ ਵੜ ਗਿਆ।
ਜੇ ਕੁੱਤੇ ਦੇ ਵੱਜ ਗਿਆ ਕੁੱਤਾ ਪਾਟ ਗਿਆ, ਤੇਰੇ ਵੱਜ ਗਿਆ ਤੈਨੂੰ ਤਾਂ ਛੱਡਣ ਗਿਆ ਉਹਨੇ।
ਮੈਂ ਇਹਦਾ ਹਸਵੀਰ ਦਾ ਨਾ
ਚੱਬਦਾ ਬਾਈ ਇਹ ਸਾਲਾ, ਚੱਬਦਾ ਵੀ ਦੰਦੀ ਵੱਢਦਾ ਸਾਲਾ ਇਹ।
ਆ ਵਧੀਆ ਮੁਚੂਗਾ ਨਹੀਂ, ਕਮਾਣੀ ਦਾ ਬਣਿਆ ਪਿਆ, ਕਮਾਣੀ ਦਾ ਬਣਿਆ ਪਿਆ ਇਹ।
ਆਹ ਕਮਾਣੀ ਦਾ ਲਿਆਇਆ ਤਾਂ ਮੈਂ, ਕਮਾਣੀ ਦਾ ਲਿਆਇਆ ਤਾਂ ਬਣਵਾ ਕੇ ਮੈਂ
ਦੋ ਆ ਸਾਡੇ ਕੋਲ, ਇੱਕ ਰੌਤਾਂ, ਇੱਕ ਰੌਤਾਂ ਰੱਖਿਆ ਬਸ, ਦੋ ਆ।
ਮੈਂ ਕਮਾਣੀ ਦੇ ਗਿਆ ਤਾਂ ਘਰ ਤੇ ਟੋਟਾ ਦਾ ਪਿਆ, ਦੋ ਸੂਏ ਬਣਾ ਕੇ ਲਿਆਇਆ ਤਾਂ ਬਾਈ।
ਨਾ ਮੋਟਰ ਮਾ ਤਾਂ ਚਾਹੀਦਾ ਯਾਰ।
ਆ ਹੁਣ ਇਹੋ ਜਿਹੇ ਮੈਂ ਇਹੋ ਜਿਹੇ ਕੰਮ ਆਉਂਦਾ।
ਇੱਕ ਤੈਨੂੰ ਦੱਸਾਂ ਮੈਂ ਹੁਣ ਬਾਈ,
ਅਜਾ ਆ ਆ ਕੰਮ ਜ਼ਿਆਦਾ ਕਰਦਾ, ਇਹਨੇ ਕੰਮ ਘੱਟ ਕਰਨਾ।
ਉਹ ਵੀ ਠੀਕ ਆ, ਜੇ ਮੋਟਰ ਭਰਾਉਣਾ ਵੀ ਨਾ ਚਲਾਉਣ ਮੋਟਰ ਸੂਆ ਲੈ ਕੇ ਆਓ ਬਾਈ, ਨਸ਼ੇੜੀ ਬਹੁਤ ਘੁੰਮਦੇ ਆ।
ਹੂੰ ਲਾਹੌਰ ਠੀਕ ਆ ਗੱਲ, ਬਾਕੀ ਗੱਲ ਆ
ਨਹੀਂ ਮਜ਼ਾਕ ਦੀ ਗੱਲ ਨਹੀਂ, ਨਸ਼ੇੜੀ ਬਹੁਤ ਘੁੰਮਦੇ ਆ, ਸੂਆ ਹੀ ਲੈ ਕੇ ਆਓ।
ਉਹ ਵੀ ਨਾ ਨਸ਼ੇੜੀ ਦੇ ਪੁੱਠੇ ਪਾਸੇ ਦੀ ਮਰੀ ਤੇ ਮਰ ਜਾਣਾ, ਤੇਰੇ ਗਲ ਪੈ ਜਿਹੜਾ।
ਨਾ। ਲੁੱਟ ਮਾਰ ਵਾਲੇ ਬਹੁਤ ਆ ਯਾਰ।
ਇਹਨਾਂ ਤਾਂ ਉਹਨੇ ਉਹਨੇ ਇਹਨਾਂ ਤਾਂ ਆਪਣੇ ਕੋਲ ਤੇ ਲੁੱਟ ਕੇ ਨਹੀਂ ਲਿਜਾਣਾ ਜਿੰਨੇ ਦੇਣੇ ਪਏ ਜਾਣੇ।
ਹੁਣ ਹੁਣ ਨਾ ਸੂਰਾ ਜਾਨਵਰਾਂ ਦਾ ਡਰ ਨਹੀਂ ਲੱਗਦਾ, ਹੁਣ ਦੂਏ ਜਿਹੜੇ ਜਾਨਵਰ ਆ ਉਹਨਾਂ ਦਾ ਡਰ ਲੱਗਦਾ।
ਪਹਿਲਾਂ ਤਾਂ ਬਾਈ ਜ਼ਿਮੀਦਾਰ ਸਾਨਾ ਸਾਨਾਂ ਨੇ ਚੜਾ ਕੇ ਰੱਖੇ ਕੋਠਿਆਂ ਪਰ ਰਾਤ ਨੂੰ, ਸਾਨ ਬਹੁਤ ਆਵਾਰਾ ਡੰਗਰ ਤਾਂ, ਆਵਾਰਾ ਡੰਗਰ ਘਟ ਗਿਆ ਹੁਣ ਥੋੜਾ ਜਿਹਾ, ਹੈਨਾ?
ਹਾਂ ਹਾਂ,
ਆ ਹੁਣ ਸੂਰ ਸਾਲੇ ਆ ਪਤਾ ਨਹੀਂ ਕਿੱਥੇ ਆ ਗਈ ਬਲੈ।
ਘਟ ਗਿਆ। ਸੂਰ ਵੀ ਗਿਆ ਪਹਿਲਾਂ ਤੂੰ ਰੋਪੜ ਨੂੰ ਚੱਲ ਜਾਂਦਾ ਰਾਤ ਬਰਾਤ, ਹੁਣ ਕਹਿੰਦਾ ਘੇਰਦੇ ਆ।
ਹਾਂ ਉਹ ਲੋੜ ਹੀ ਨਹੀਂ ਜਾਣੇ ਦੀ
ਜਾ ਨਹੀਂ ਹੁੰਦਾ
ਹੈ ਲੋੜੇ ਨਹੀਂ।
ਬਾਈ ਰਾਤ ਨੂੰ, ਨਿਕਲਣ ਦੀ ਲੋੜ ਹੀ ਨਹੀਂ, ਲੋੜ ਹੀ ਨਹੀਂ ਨਿਕਲਣ ਦੀ ਰਾਤ ਨੂੰ, ਆਪਣੇ ਟਾਈਮ ਨਾਲ ਘਰਾਂ ਆ ਜਾਓ
ਹਾਂ,
ਹੁਣ ਆਪਾਂ ਨੇ ਵੀ ਰਾਤ ਨੂੰ ਤੁਰੇ ਨਹੀਂ ਕਰਨਾ ਬਾਈ, ਗੰਨਾ ਲੈ ਕੇ ਜਾ ਉੱਥੇ ਵਿਹਲੇ ਹੁੰਦੇ ਰਾਤ ਨੂੰ ਬਾਰਾਂ ਇੱਕ ਵਜੇ ਨੂੰ, ਉੱਥੇ ਹੀ ਸੌਂ ਜਾਓ ਚੁੱਪ ਕਰਕੇ।
ਬਸ। ਨਾ ਨਾ ਠੀਕ ਹੈ, ਪੈਸੇ ਦਾ ਕੀ ਫਰਕ ਹੈ ਯਾਰ,
ਹਾਂ, ਕੱਲ ਦਾ ਕੁਝ ਨਹੀਂ ਪਤਾ ਬਾਈ,
ਦਸ ਜਣੇ ਆ ਗਏ ਯਾਰ, ਕਿਆ ਕਰੂੰਗੇ
ਆਪਣਾ ਉੱਥੇ ਪੈ ਜਾਓ
ਅਗਲੇ ਨੇ
ਫਿਰ?
ਤੇ ਫਿਰ ਉੱਠੋ ਆਪਣਾ ਆਰਾਮ ਨਾਲ ਆ ਜਾਓ।
ਦੋ ਹੁੰਦਾ ਹਜ਼ਾਰ ਪੰਦਰਾਂ ਸੌ ਰੁਪਏ ਜੇਬ ਮਾ, ਅਗਲੇ ਨੇ ਕੁਛ ਮਾਰਤਾ ਕਸੂਤਾ ਸਾਲਾ ਸਾਰੀ ਉਮਰ ਜਾਂਦੇ ਲੱਗੂਗੇ।
ਤੁਸੀਂ ਕਾ ਸਾਲੀ ਰਾਤ ਨੂੰ ਆ ਕੇ ਗੜਾਈ ਕਰਨੀ ਕੋਈ?
ਲੋੜੇ ਨਹੀਂ
ਹਾਂ
ਹਾਂ ਆਪਣਾ ਆਰਾਮ ਨਾਲ ਪੈ ਜਾਓ। ਮੈਂ ਨਹੀਂ ਕਦੇ ਆਇਆ ਮਿਲ ਮਤੇ ਰਾਤ ਨੂੰ, ਜੇ ਆਇਆ ਤਾਂ ਤਿੰਨ ਟਰੈਕਟਰ ਇਕੱਠੇ ਹੁੰਦੇ ਤੇ ਤਾਂ ਆਉਂਦਾ ਤਾਂ।
ਨਾ। ਹੁਣ ਤਾਂ ਮਾਸਟਰ ਵੀ ਕਹਿੰਦਾ ਭਾਈ ਮੈਂ ਡਬਲ ਰੋਲ ਲਾ ਦਿੰਦਾ, ਨਹੀਂ ਕਰਨੀ ਜਾਣਾ ਹੁਣ।
ਉਹ ਠੀਕ ਹੈ ਗੱਲ, ਕੋਈ ਪਤਾ ਨਹੀਂ ਹੈਗਾ। ਉਹ ਠੀਕ ਹੈ ਗੱਲ ਮਾਸੜ ਦੀ।
ਹਾਂ ਹਾਂ, ਕਹਿੰਦਾ ਬਾਰਾਂ ਵਜੇ ਖਤਮ ਹੁੰਦੀ ਹੈ, ਕਿਆ ਕਰਨਾ ਹੋਰ ਲਾ ਦੇ ਆਪਣੀ ਜਾਂ ਰੈਸਟ ਕਰ ਲਾ।
ਹਾਂ ਨਾ ਠੀਕ ਹੈ ਗੱਲ, ਨਾ ਠੀਕ ਹੈ ਗੱਲ।
ਹਾਂ, ਉੱਥੇ ਕਾ
ਹਾਂ ਕਿਤੇ ਹੋਰ ਟੰਗੇ ਉੱਥੇ ਤਾਂ ਪੈਸੇ ਡਬਲ ਪਾਣੇ ਜਾਣੇ, ਇੱਥੇ ਟੰਗ ਦੇਣਾ ਕਿਸੇ ਨੇ ਰਾਤੇ ਮਾ
ਹੋਰ ਅਗਲਾ ਕੋਈ ਬੱਖੇ ਭੰਦ ਵੀ ਤੋਂ ਕਿਆ ਫਾਇਦਾ।
ਨਿਸ਼ਾਨ ਵੀ ਨਹੀਂ ਹੋਣਾ ਹੈਗਾ। ਨਾ ਨਾ ਠੀਕ ਹੈ ਰਾਤ ਨੂੰ ਉਹ ਨਹੀਂ, ਉਹਦੀ ਉਹਦੀ ਗੱਲ ਠੀਕ ਆ
ਨਾ ਠੀਕ ਆ ਆਪਣਾ ਬਾਈ, ਟਾਈਮ ਨਾਲ ਬੰਦੇ ਨੂੰ ਸਿਆਣਾ ਬਣਨਾ ਚਾਹੀਦਾ ਹੈ।
ਹਾਂ ਹਾਂ,
ਮਾਸੜ ਦੀ।
ਮਾਰ ਗੱਲ ਠੀਕ ਆ ਉਹਦੀ, ਟਾਈਮ ਨਾਲ ਸਿਆਣਾ ਬਣਨਾ ਚਾਹੀਦਾ।
ਹਾਂ ਪੱਕੀ ਗੱਲ ਆ ਉਹਦੀ।
ਜਿਹੜੀ ਗੱਲ ਸਹੀ ਹੈ ਸਹੀ ਹੈ।
ਇੱਥੇ ਪਿੱਛੇ ਜਾ ਨਦੀ ਬੂ ਘੇਰ ਲੱਗ ਕੇ ਦੇਖਣਾ ਹੀ ਹੈ ਕਿ ਨਹੀਂ?
ਹਾਂ, ਮੈਨੂੰ ਕਹਿੰਦਾ ਮੈਂ ਰੌਲ ਲਾਉਣ ਗਿਆ
ਉਹ
ਰਾਤ ਨੂੰ ਤਾਂ ਤੁਰੋ ਨਾ।
ਸਾਹਿਬ ਜੋਧੇ ਨਾਲ, ਕਹਿੰਦਾ ਮੈਂ ਗਿਆ, ਕਹਿੰਦਾ ਮੈਂ ਉੱਥੇ ਹੀ ਪੈ ਗਿਆ ਵੀ ਸਮਾਂ ਹੈ ਨਹੀਂ।
ਹੂੰ ਹੂੰ
ਮੈਂ ਠੀਕ ਆ, ਵਧੀਆ ਗੱਲ ਆ।
ਉਹ ਤਾਂ ਨੇੜੇ ਦਾ ਕੰਮ ਆ।
ਫਿਰ ਮੰਡੀ ਚ ਵੀ ਕਹਿੰਦਾ ਲੋੜੇ ਨਹੀਂ ਪਾਰਟੀ ਤੇ ਦੇਖ
ਉਹਦਾ ਲੋੜ ਹੀ ਨਹੀਂ ਯਾਰ, ਲੋੜ ਹੀ ਨਹੀਂ, ਕਿਆ ਲੋੜ ਹੈ?
ਉਹ ਘਰਾਂ ਵੀ ਤਾਂ ਪੈਣਾ ਹੀ ਆ ਕੇ ਯਾਰ, ਉੱਥੀ ਪੈ ਜਾਓ।
ਲਾ।
ਹੂੰ
ਨਹੀਂ ਪਾਰਟੀ ਸਿੰਘ ਯਾਰ ਤਾਂ ਆਪਣੇ ਪਾੜ ਰੱਖਦੇ ਤੇ ਸਾਈਕਲ ਪਰ ਆਉਂਦੇ ਤੇ ਸਾਈਕਲ ਪਰ ਆਉਂਦੇ ਤੇ ਉਹ ਡਰ ਲੱਗਦਾ।
ਮੈਂ ਤਾਂ ਉਹੀ ਮੈਂ ਤਾਂ ਆਪ ਉਹੀ ਕਰਿਆ ਐਤਕੀ ਵੀ ਬਾਈ ਆਉਣਾ ਨਹੀਂ ਰਾਤ ਨੂੰ, ਬਸ ਆਪਣਾ ਉੱਥੇ ਪੈ ਜਾਓ ਸਵੇਰੇ ਪੰਜ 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 ਕੁ ਵਜੇ ਉੱਠ ਕੇ ਚਾਹ ਪੀ ਕੇ ਆਪਣਾ ਤੁਰ ਪਏ।
ਲੋ ਯਾਰ ਬੰਦਾ ਜਿੰਨਾ ਮਰਜ਼ੀ ਬਚੇ, ਮੇਰੀ ਗੱਲ ਸੁਣ ਲਾ, ਦੂਆ ਮਾਰ
ਹਾਂ,
ਕੋਈ ਫਰਕ ਨਹੀਂ।
ਲੈਂਦਾ, ਸਮਝਿਆ ਗੱਲ?
ਦੂਆ ਮਾਰ ਲੈਂਦਾ।
ਹੁਣ ਜੈ ਵਿਚਾਰਾ ਦੋ ਤਿੰਨ ਸਾਲ ਦੀ ਗੱਲ ਹੈ, ਜੈ ਭੌਲੀਆ ਇਹ ਜਾਵੇ ਰੇੜਾ ਲਈ ਸੜਕ ਪਰ, ਸੂਰ ਨੱਠੇ ਨਜ਼ਦੀਕ ਨਹੀਂ ਤੇ ਕੁੜੀ ਚੋਦਾ ਸੂਰ ਨਾ ਇਹ ਸਾਲਾ ਮੁੜਦਾ ਨਹੀਂ ਛੇਤੀ ਛੇਤੀ, ਸਮਝ?
ਹੂੰ। ਹਾਂ ਹਾਂ। ਹੂੰ।
ਇਹ ਸਾਲਾ ਨੱਠਿਆ ਜਾਵੇ ਸਣੇ ਰੇੜਾ ਸਣੇ ਬੌਲ ਦਾ ਖਾਲ ਚ ਸਿੱਟਿਆ, ਦੇਖ ਲੈ ਤੂੰ।
ਬੰਦੇ ਨੇ ਕੀ ਕਰਿਆ, ਭਈਆ ਘੇਰ ਲਿਆ ਕਮਾਲਪੁਰ, ਪੇਚਕਸ ਲੈ ਕੇ ਭਈਏ ਨੂੰ ਕਹਿੰਦਾ ਲਿਆ ਜਿਹੜਾ ਕੁਛ ਹੈਗਾ। ਭਈ ਕੋਲ ਸਾਈਕਲ ਤਾਂ, ਕਹਿੰਦਾ ਸਰਦਾਰ ਜੀ ਮੇਰੇ ਕੋਲ ਤਾਂ ਸਾਈਕਲ ਆ।
ਹੂੰ
ਕਹਿੰਦਾ ਚੱਲ ਸਾਈਕਲ ਦੇ ਦੇ।
ਹੂੰ ਹੂੰ ਹੂੰ
ਬਾ ਬੰਦਾ ਬੰਨੇ ਬੰਨ ਹੋ ਗਿਆ। ਭਈਏ ਨੇ ਕਹਾ ਦੱਸਤਾ ਆ ਕੇ ਵੀ ਮੇਰਾ ਸਾਈਕਲ ਲੈ ਗਿਆ।
ਹੂੰ ਹੂੰ
ਉਹਨਾਂ ਨੂੰ ਪਤਾ ਵੀ ਹੋਰ ਕਿੱਥੇ ਵਿਕਣਾ, ਜਾਂ ਰੋਪੜ ਵਿਕਣਾ, ਰੋਪੜ ਦੇ ਬੰਦੇ ਖੜਾਤੇ, ਜਾਂ ਚਮਕੌਰ ਲੈ ਕੇ ਜਾਊਂਗਾ।
ਹੂੰ ਹਾਂ ਹਾਂ
ਚਮਕੌਰ ਜਿੱਥੇ ਆਪਣਾ ਥੀਮ ਪਾਰਕ ਬਣਿਆ, ਬਾ
ਹਾਂ
ਘੇਰ ਲਿਆ।
ਉੱਥੇ ਲੈ ਕੇ ਜਾਂਦੇ ਉੱਤੇ ਨਾਲ ਵਾਲਾ ਇੱਕ ਸਮਝ ਗਿਆ।
ਹਾਂ ਹਾਂ
ਬਾ ਜਿਹੜੇ ਖੋਇਆ ਤਾਂ ਬਸ ਛੱਲਿਆ ਪੂਰਾ।
ਆਹੋ, ਬਟ ਇਦਾਂ ਹੀ ਲੋਟ ਆਉਂਦਾ ਫਿਰ।
ਚਾਰ ਪੰਜ ਦਿਨ ਹੋ ਗਏ, ਪੂਰਾ ਛੱਲਿਆ।
ਹਾਂ ਨਾ ਠੀਕ ਆ ਗੱਲ।
ਅਗਲਾ ਕਹਿੰਦਾ ਭੈ ਜੋ ਸਾਈਕਲ ਠੀਕ ਆ,
ਕਹਿੰਦਾ ਫਿਰ ਉਹੀ ਗੱਲ ਆ, ਕਹਿੰਦਾ ਚੋਰ ਚੋਰ ਨੂੰ ਚੋਰੀ ਕਰਦੇ ਰਹਿੰਦੇ, ਕਹਿੰਦਾ ਉਹਦੀ ਕਟਾਈ ਹੁੰਦੀ ਦੇਖ ਫਿਰ ਹੈ ਕਿ ਨਹੀਂ?
ਕਟਾਈ ਹੁੰਦੀ ਦੇਖ।
ਕਟਾਈ ਰਹਿ ਕੇ ਥੱਪੜ ਮਾਰਦਾ ਆ ਕੇ।
ਫਿਰ ਉਹਨੇ ਬੰਦੇ ਨੇ ਗਾਹਾਂ ਫੋਨ ਕਰਕੇ ਦੂਆ ਬੰਦਾ ਬੁਲਾ ਲਿਆ ਵੀ ਮੈਂ ਕਰਤੀ ਵਾਰਦਾਤ, ਤੂੰ ਆ ਜਾ।
ਹਾਂ ਹੂੰ
ਬਸ ਦੋਨੇ ਆਪਣਾ ਮਾਰਿਆ ਪੈਂਡਲ, ਹੋ ਗਏ ਚਮਕੌਰ ਨੂੰ।
ਹੂੰ
ਗਾਹ ਦੱਬ ਲਏ ਉੱਥੇ ਜਾ ਕੇ।
ਵਧੀਆ ਬਣਾਤਾ ਬਲੀ ਦਾ ਬੱਕਰਾ ਫਿਰ।
ਹਾਂ, ਹੋਰ ਯਾਰ।
ਚੱਲੀਏ ਫਿਰ ਹੁਣ, ਚੱਲ ਚੱਲੀਏ ਫਿਰ, ਰੋਟੀ ਵੀ ਖਾਣੀ ਬਾਈ ਜਾਂ ਫਿਰ
ਟਾਈਮ ਨਹੀਂ ਹੈਗਾ।
ਚਲੋ ਚਲੋ ਭਾਈ, ਚੱਲ ਯਾਰ ਬੈਟਰੀ ਦਵਾ ਲਿਆ, ਚੱਲ।
ਸੁੱਖੀ ਨਾਲ ਜਾ ਬੈਟਰੀ ਦਵਾ ਲਿਆ ਮੈਨੂੰ ਅੱਜ ਯਾਰ ਬੈਟਰੀ ਦਵਾ। ਸਤਿ ਸ੍ਰੀ ਅਕਾਲ ਜੀ, ਚੱਲੀਏ ਸੁੱਖੀ ਬਾਈ,
ਚਲੋ ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹੋਰ ਹੋਰ, ਚੱਲ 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 ਚੱਲ।
ਚਲੋ ਜੀ ਚੱਕੋ।